ਕਿੰਨਾ ਸੋਹਣਾ ਯਾਰ ਮਾਹੌਲ ਆ ਇੱਥੇ, ਕਿੰਨੀ ਵਧੀਆ ਹਵਾ ਵਗਦੀ ਠੰਡੀ ਠੰਡੀ। ਜੀ ਕਰਦਾ ਵੀ ਇੱਥੇ ਹੀ ਪਏ ਰਹੀਏ, ਇੱਥੇ ਹੀ ਪਏ ਰਹੀਏ। ਆਹ ਦੇਖ, ਸਿੰਡੀਕੇਟ ਆ, ਟਰਾਲੀ ਖੜ੍ਹੀ ਆ, ਮੂੰਗੀ ਖੜ੍ਹੀ ਆ ਇੱਧਰ। ਕਿੰਨਾ ਸੋਹਣਾ ਖੇਤ ਲੱਗਦਾ, ਬੂਟੇ ਖੜ੍ਹੇ, ਦਰਖਤ, ਜਾਨਵਰ ਕਰਦੇ ਆ ਕਿਆਂ ਕਿਆਂ। ਹੈਂ, ਕਿੰਨਾ ਮਾਹੌਲ ਵਧੀਆ ਯਾਰ। ਕਿੰਨਾ ਮਾਹੌਲ ਵਧੀਆ ਯਾਰ, ਕਿਵੇਂ ਜਾਨਵਰ ਕਿਆਂ ਕਿਆਂ ਕਰਦੇ ਆ। ਹੈਂ, ਕਮਾਦ ਖੜ੍ਹਾ ਬੜਾ ਵਧੀਆ ਯਾਰ, ਸੋਹਣਾ ਲੱਗਦਾ। ਸਪਰੇਅ ਕਰਤੀ ਏ ਤੇ ਬੂਟੇ ਖੜ੍ਹੇ ਆ, ਜਿਵੇਂ ਉਹਦੇ ਅੰਬ ਖੜ੍ਹਾ, ਅੰਬ ਨੂੰ ਅੰਬ ਬਹੁਤ ਲੱਗੇ ਆ, ਬਹੁਤ ਅੰਬ ਲੱਗੇ ਆ। ਹਾਂ, ਉਰਲੇ ਪਾਸੇ ਕੇਲੇ ਵਾਲੇ ਸੀ ਐਤਕੀਂ, ਉਰਲੇ ਪਾਸੇ ਨਹੀਂ ਫਲ ਲੱਗਿਆ, ਪਹਿਲੇ ਪਾਸੇ ਵਾਹਲਾ ਲੱਗਿਆ। ਇਹ ਨਿਰਾਲਾ ਹਵਾ ਬਾਹਲੀ ਭਾਲਦਾ, ਬੂਟੇ ਆ ਜਿਹੜੇ ਧੁੱਪ ਵੀ ਭਾਲਦਾ, ਹਵਾ ਵੀ। ਕੇਲਿਆਂ ਨੇ ਲੱਗਣ ਨਹੀਂ ਦਿੱਤੀ। ਆਹ ਉਹ ਖੇਤ ਆ ਸਾਧ ਸੰਗਤ, ਜਦੋਂ ਅਨਮੈਰਿਡ ਸੀ ਨਾ, ਪੜ੍ਹਦੇ ਹੁੰਦੇ ਸੀ, ਪੜ੍ਹ ਕੇ ਹਟੇ ਹਟੇ ਹੀ ਆ ਸਕੂਲੋਂ। ਪਹਿਲੀ ਗੱਲ ਤੁਹਾਨੂੰ ਸਕੂਲ ਦੀ ਸੁਣਾਉਂਦੇ ਆ ਕਈ ਵਾਰੀ ਹਾਸੇ ਦੀਆਂ ਗੱਲਾਂ। ਇੱਕ ਬੁੱਟਰ ਦਾ ਮਾਸਟਰ ਹੁੰਦਾ ਸੀ, ਭਗਤੂ, ਭਗਤੂ ਬੁੱਟਰ ਦਾ। ਉਹ ਪੜ੍ਹਾਉਂਦਾ ਹੁੰਦਾ ਸੀਗਾ, ਛੇਵੀਂ ਚ ਮਗਰਲੇ ਪਾਸੇ ਬੈਠੇ ਹੁੰਦੇ ਸੀਗੇ। ਉਹਨੂੰ ਚੁੰਡੀ ਵੱਢਦਾ ਸੀ ਜਦੋਂ ਉਸ ਹਿਸਾਬ ਪੜ੍ਹਾਉਂਦਾ ਸੀ, ਹਿਸਾਬ ਨੂੰ ਚੁੰਡੀ ਬਹੁਤ ਵੱਢਦਾ ਸੀ ਭੈੜੀ ਕੱਛ ਜਿਹੀ ਚ। ਉਹ ਤੋਂ ਡਰਦੇ ਬੜੇ ਸੀ। ਮੈਂ ਉਹਨੂੰ ਇੱਕ ਦਿਨ ਕਿਹਾ, ਮਾਸਟਰ ਜੀ, ਕਹਿੰਦੇ ਹਾਂ। ਮੈਂ ਕਿਹਾ ਜੀ ਮੈਂ ਤੁਹਾਨੂੰ ਭਿੰਡੀਆਂ ਲਿਆ ਕੇ ਦੇਵਾਂ? ਕਹਿੰਦੇ ਹੈਗੀਆਂ? ਮੈਂ ਕਿਹਾ ਹਾਂ ਜੀ ਹੈਗੀਆਂ। ਕਹਿੰਦਾ ਜਾ ਲਿਆ ਭੱਜ। ਤੇ ਮੈਂ ਭਾਈ ਉਹਦੇ ਪੀੜ ਚੋਂ ਨਿਕਲਿਆ। ਨਿਕਲਿਆ, ਕੰਮ ਮੇਰਾ ਕੀਤਾ ਨਹੀਂ ਸੀ, ਮੈਂ ਵੜਿਆ ਲਿਆ, ਵੜਿਆ ਕੇ ਤੇ ਮੈਂ ਇੱਥੇ ਆਇਆ ਖੇਤ, ਬੜੀਆਂ ਵਧੀਆ ਭਿੰਡੀਆਂ ਲੱਗੀਆਂ ਖੇਤ। ਬਾਪੂ ਹੁਣੀ ਤੇ ਹਲ ਵਾਹੀ ਜਾਣ, ਕਹਿੰਦੇ ਕਿੱਥੋਂ ਆਇਆ? ਮੈਂ ਕਿਹਾ ਸਕੂਲੋਂ ਆਇਆ। ਕੀ ਕਰਦਾ? ਮੈਂ ਕਿਹਾ ਮੈਂ ਤਾਂ ਊਈਂ ਆ ਗਿਆ, ਅੱਧੀ ਛੁੱਟੀ ਆਏ ਤੇ ਇੱਧਰ ਨੂੰ ਚੱਲਿਆ ਘਰ ਨੂੰ। ਤੇ ਮੈਂ ਜਦੋਂ ਉਹਨਾਂ ਨੇ ਪਰੇ ਨੂੰ ਗਏ ਤੇ ਮੈਂ ਭਿੰਡੀਆਂ ਤੋੜ ਲਈਆਂ, ਤੋੜ ਕੇ ਤੇ ਮੈਂ ਝੋਲੇ 'ਚ ਪਾ ਲਈਆਂ। ਝੋਲੇ 'ਚ ਪਾ ਕੇ ਤੇ ਉਹਦਾ ਫੇਰ ਅਖੀਰਲਾ ਉਹਨਾਂ ਦਾ ਫੇਰ ਹੁੰਦਾ ਸੀ, ਮਤਲਬ ਅੱਧੀ ਛੁੱਟੀ ਤੋਂ ਬਾਅਦ ਫੇਰ ਪੀਰੀਅਡ ਹੁੰਦਾ ਸੀ ਉਹਦਾ। ਫਿਰ ਉਹਦਾ ਕਹਿੰਦਾ ਲਿਆਇਆ ਓਏ? ਮੈਂ ਕਿਹਾ ਹਾਂਜੀ ਲਿਆਇਆ। ਕਿੱਥੇ ਆ? ਮੈਂ ਕਿਹਾ ਸੀ। ਜਦੋਂ ਇਹਨੇ ਦੇਖਿਆ, ਕਹਿੰਦਾ ਹਾਂ ਹਾਂ ਬੜਾ ਵਧੀਆ ਭਾਈ। ਚੱਲ ਭਾਈ ਉਹ ਦੋ ਤਿੰਨ ਦਿਨ ਫੇਰ ਲੰਘੇ ਤੇ ਉਹ ਭਾਈ ਫੇਰ ਕੰਮ ਮੇਰਾ ਫੇਰ ਨਾ ਕਰਿਆ। ਜਦੋਂ ਫੇਰ ਨਾ ਕੰਮ ਕਰਿਆ ਤੇ ਹਾਂ ਵੀ ਜਿਹਦਾ ਕੰਮ ਨਹੀਂ ਕਰਿਆ ਇੱਧਰ ਆ ਜਾਓ। ਮੈਂ ਕਿਹਾ ਜੀ, ਮੈਂ ਹੌਲੀ ਕਿਹੜੇ, ਮੈਂ ਕਿਹਾ ਤੁਹਾਨੂੰ ਮੈਂ ਭਿੰਡੀਆਂ ਲਿਆ ਕੇ ਦੇਵਾਂ, ਹੈਗੀਆਂ? ਮੈਂ ਕਿਹਾ ਹਾਂਜੀ ਹੈਗੀਆਂ। ਚੱਲ ਭੱਜ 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 ਕਹਿ ਕੇ ਤੇ ਮੈਂ ਭੱਜੋਂ ਹੌਲੀ ਕਿਤੇ ਇੱਧਰ ਸਾਈਡ ਤੋਂ ਦੀ ਨਿਕਲਿਆ ਤੇ ਚੁੱਪ ਕਰਕੇ ਉੱਥੋਂ ਲਿਫਾਫਾ ਜਿਹਾ ਚੱਕਿਆ ਤੇ ਮੈਂ ਫੇਰ ਆ ਗਿਆ ਖੇਤ। ਉੱਦੇ ਭਿੰਡੀਆਂ ਪੱਕੀਆਂ, ਭਿੰਡੀਆਂ ਪੱਕੀਆਂ ਹੈ ਵੀ ਐਡ ਐਡੀਆਂ। ਤੇ ਮੈਂ ਆ ਗਿਆ ਤੇ ਭਾਈ ਬਾਪੂ ਨੇ ਮੇਰੇ ਕਹਾ, ਕਹਿੰਦਾ ਸਾਲਿਆ ਬੈਠ, ਕਹਿੰਦਾ ਕਿਹੜੀ ਤੈਨੂੰ ਛੁੱਟੀ ਆ ਜਿਹੜੀ ਤੂੰ ਇਸ ਵੇਲੇ ਫੇਰ ਆ ਜਾਣਾ, ਸਿੱਧਾ ਆਉਣਾ ਸਕੂਲੋਂ ਹੋਇਆ।
ਮੈਂ ਕਿਹਾ, ਬਾਪੂ, ਮੈਂ ਭਿੰਡੀਆਂ ਲੈ ਕੇ ਜਾਣੀਆਂ ਉਹਨੂੰ ਮਾਸਟਰ ਨੂੰ। ਉਹ ਕਹਿੰਦਾ, ਭਿੰਡੀਆਂ ਲਿਆ। ਕਹਿੰਦਾ, ਤਾਂ ਹੀ ਅੱਗੇ ਵੀ ਸਾਲਿਆ ਤੂੰ ਹੀ ਤੋੜਦਾ, ਜਾ ਲੈ ਜਾ ਤੋੜ ਕੇ। ਜਦੋਂ ਮੈਂ ਤੋੜ ਗਿਆ, ਹੁਣ ਮੈਨੂੰ ਤਾਂ ਉਦੋਂ ਮੈਂ ਅਣਜਾਣ ਨਵੇਂ ਜਵਾਕ ਸੀ, ਉਦੋਂ ਤਾਂ ਜਵਾਕ ਸੀਗੇ, ਛੇਵੀਂ 'ਚ ਲਾ ਲਾ ਸਾਹਿਬ ਵੀ 10-11 ਸਾਲ ਦੇ ਸੀ। ਅਤੇ ਮੈਂ ਭਾਈ ਉਹ ਤੋੜੀਆਂ, ਪੱਕੀਆਂ ਪੁੱਕੀਆਂ, ਲਟਰ ਪਟਰ ਬਾਹਣੋ ਬਾਹਣੀ ਗਿਆ, ਜਾ ਵੜਿਆ ਅਖੀਰਲੇ ਪੀਰੀਅਡ 'ਚ। ਕਹਿੰਦਾ, ਲਿਆਇਆ? ਮੈਂ ਕਿਹਾ ਜੀ ਹਾਂ। ਉਹ ਤਾਂ ਲੈ ਗਿਆ, ਉਹਨੂੰ ਤਾਂ ਪਤਾ, ਕਹਿੰਦਾ ਇਹ ਤਾਂ ਬੜੀਆਂ ਵੱਡੀਆਂ ਵੱਡੀਆਂ ਓਏ, ਪਤਾ ਉਹਨੂੰ ਵੀ ਨਹੀਂ ਸੀ ਵੀ ਪੱਕੀਆਂ। ਚੱਲ ਮੈਂ ਭਾਈ ਉਹ ਚੱਲ ਉਹਨੇ ਲੈ ਲਈਆਂ, ਮੈਨੂੰ ਕਿਹਾ ਕੁਛ, ਮੈਨੂੰ ਕਈ ਦਿਨ ਨਹੀਂ ਸੀ ਕਹਿੰਦਾ ਫਿਰ ਕੁਛ। ਜਦੋਂ ਕਿਹਾ ਨਾ ਕਰੇ ਤੇ ਇਹ ਤਾਂ ਪਤਾ ਨਹੀਂ ਵੀ ਮੈਂ ਆਪਦੀ ਜੜ ਆਪ ਹੀ ਵੱਢੀ ਜਾਂਦਾ, ਅਤੇ ਪਰ ਉਹਨੂੰ ਮੈਂ ਭਿੰਡੀਆਂ 'ਚ ਖੁਸ਼ ਕਰੀ ਰੱਖਿਆ ਕਰਾਂ। ਉਹ ਭਾਈ ਜਦੋਂ ਘਰੇ ਲੱਗਿਆ ਅਤੇ ਬੁੜੀਆਂ ਕਹਿੰਦੀਆਂ, ਕਿੱਥੋਂ ਲਿਆਇਆ ਇਹ ਭਿੰਡੀਆਂ? ਕਹਿੰਦਾ, ਦੌਧਰੋਂ ਲਿਆਇਆ, ਮੁੰਡਾ ਲਿਆ। ਕਹਿੰਦਾ, ਸਾਰੀਆਂ ਪੱਕੀਆਂ, ਇਹ ਕਾਹ 'ਚ ਬਣਨੀ, ਇਹ ਤਾਂ ਬੀਜ ਹੈ। ਉਹਨਾਂ ਨੇ ਸੁੱਟਤੀਆਂ। ਅਤੇ ਜਦੇ ਆਇਆ ਨਾ ਦੂਜੇ ਦਿਨ, ਕਹਿੰਦਾ, ਉਰੇ ਓਏ। ਮੈਂ ਕਿਹਾ ਹਾਂ। ਉਹਨੇ ਇੱਥੋਂ ਮੇਰੇ ਭਾਲੀ ਚੁੰਡੀਆਂ, ਮੇਰੇ ਚੀਕ ਕਢਾਤੀ। ਕਹਿੰਦਾ, ਸਾਲਿਆ ਇਹ ਕੀ ਕਰਿਆ ਓਏ? ਮੈਂ ਕਿਹਾ ਜੀ ਮੈਨੂੰ ਕੀ ਪਤਾ, ਹੁਣ ਤੁਸੀਂ ਘੱਲ ਦਿੰਦੇ ਆ, ਮੈਂ ਲੈਣ ਉੱਠ ਜਾਂਦਾ, ਜਿਹੋ ਜਿਹੀਆਂ ਉੱਥੇ ਹੁੰਦੀਆਂ ਮੈਂ ਤੋੜ ਲਿਆਉਂਦਾ। ਚੰਗਾ ਬਹਿ ਜਾ। ਯਾਨੀ ਇਹੋ ਜਿਹੀਆਂ ਗੱਲਾਂ ਮਾਸਟਰਾਂ ਨਾਲ ਕਰਦੇ ਰਹਿਣਾ। ਹੈਂ, ਚਲੋ ਹੁੰਦੀ ਹੁੰਦੀ ਅੱਠਵੀਂ ਦਸਵੀਂ 'ਚ ਆ ਗਏ, ਅੱਠਵੀਂ 'ਚ ਆ ਗਏ। ਅੱਠਵੀਂ 'ਚ ਇਹੋ ਜਿਹੇ ਇਲਤੀ ਅੰਦਰ ਸਾਡੇ ਉੱਤੇ ਨਾ ਗੇਲਣ ਪਿਆ ਇੱਕ ਖਾਲੀ, ਅਤੇ ਉੱਧਰੋਂ ਧੁੰਦਾਂ ਦਾ ਟਾਈਮ, ਧੁੰਦ ਬਹੁਤ, ਸਿਆਲ ਦਾ ਮਹੀਨਾ ਸੀ, ਨੌਵੀਂ ਜਮਾਤ ਸੀ ਅਸੀਂ ਸਾਰੇ। ਛੱਤੂ ਸੁੱਤੂ ਹੁਣ ਜਿਹੜਾ ਜਰਮਨ ਗਿਆ ਛੱਤੂ, ਇਹ ਵੀ ਸਾਡੇ ਨਾਲ ਹੁੰਦਾ ਸੀ। ਟਿੱਡਾ ਮਿੱਡਾ ਹੁੰਦਾ ਸੀ ਉਹਨਾਂ ਦਾ, ਕੀ ਉਹ ਮਹਿਰਮੀਆਂ ਨਹੀਂ ਉਹ ਹੁਣ ਜਾਣਦੇ ਆ ਕਈ ਬੰਦੇ ਆ, ਪ੍ਰੇਮੀ ਪ੍ਰੂਮੀ ਹੋਣੀ ਆ, ਆਪਣਾ ਗੋਰੇ ਕਾ ਕਾਕਾ, ਇਹ ਸਾਰੇ ਅਸੀਂ ਇਕੱਠੇ ਸੀ। ਜਦੋਂ ਭਾਈ ਅਸੀਂ ਤੇ ਉਹ ਅੰਦਰ ਹੁਣ ਪਿਸ਼ਾਬ ਅਸੀਂ ਅੰਦਰ ਹੀ ਕਰ ਦਿਆ ਕਰੀਏ ਗੇਲਣ 'ਚ ਹੀ, ਗੇਲਣ ਭਰਤਾ। ਅਤੇ ਭੂਰੂ ਲਾਉਂਦਾ ਹੁੰਦਾ ਸੀਗਾ ਝਾੜੂ ਜਾਂ ਕਮਰੇ 'ਚ। ਉਦੋਂ ਇੰਜਣ ਹੁੰਦਾ ਸੀ, ਮੋਟਰ ਨਹੀਂ ਸੀ ਹੁੰਦੀ ਆਪਣੇ ਸਕੂਲ ਦੇ ਵਿੱਚ। ਅਤੇ ਭਾਈ ਉਹ ਮਾਸਟਰ ਕਹਿੰਦਾ, ਹੈੱਡ ਮਾਸਟਰ ਕਹਿੰਦਾ ਵੀ ਚਲਾਓ ਬਾਈ ਦੂਜਾ ਇੰਜਣ, ਤੇ ਚਲਾ ਕੇ ਫੁੱਲ ਫਲ ਸਾਰੇ ਭਰ ਦਿਓ। ਭੂਰੂ ਕਹਿੰਦਾ ਜੀ ਮੈਂ, ਉਹ ਕਹਿੰਦੇ ਤੇਲ ਨੂੰ ਪੈਸੇ? ਕਹਿੰਦੇ ਤੇਲ ਤਾਂ ਪਿਆ ਨੌਵੀਂ ਵਾਲੇ ਦੇ ਕਮਰੇ 'ਚ ਗੇਲਣ ਪਿਆ ਭਰਿਆ, ਇੱਕ ਡੱਟ ਲੱਗਿਆ ਉੱਤੋਂ ਅਤੇ ਭਰਿਆ ਪਿਆ, ਮੈਂ ਉਹੀ ਪਾ ਦਿੰਦਾ। ਕਹਿੰਦੇ ਜਾ ਪਾ ਲਾ। ਹੁਣ ਹੈੱਡ ਮਾਸਟਰ ਤੋਂ ਕੋਲੇ ਖੜ੍ਹ ਕੇ ਤੇਲ ਪਵਾ ਕੇ ਫੇਰ ਚਲੋ, ਕਿਉਂਕਿ ਤੇਲ ਦੇ ਪੈਸੇ ਸਕੂਲੋਂ ਜਾਂਦੇ ਹੁੰਦੇ ਸੀ। ਉਹ ਜਦੋਂ ਉਹਦੇ 'ਚੋਂ ਮਿੱਟੀ ਦੇ ਤੇਲ ਦਾ ਕੀ ਹਵਾੜ ਮਾਰੀ ਤਾਂ ਭੈਣੇ ਸੜਿਆ ਨੂੰ ਪਿਸ਼ਾਬ ਦੀ ਮਾਰੇ। ਉਹ ਹੈੱਡ ਮਾਸਟਰ ਕਹਿੰਦਾ, ਕੀ ਆ ਓਏ ਇਹ? ਕਹਿੰਦਾ ਜੀ ਪਤਾ ਨਹੀਂ ਮੈਨੂੰ ਤਾਂ ਕੀ ਆ, ਮੈਂ ਤਾਂ ਨੌਵੀਂ ਵਾਲੇ ਦੇ ਕਮਰੇ 'ਚੋਂ ਲਿਆਇਆ। ਕਿਹੜੇ ਚੱਲ ਕਹਿੰਦਾ ਕਿਹੜੇ ਕਮਰੇ? ਕਹਿੰਦਾ ਜੀ ਐਸ 'ਚੋਂ। ਉਹ ਕਹਿੰਦਾ ਰੱਖ ਦੇ ਇੱਥੇ। ਉਹਦੇ ਦਾ ਸੀ ਆਥਣ। ਦੂਜੇ ਦਿਨ ਭਾਈ ਹੈੱਡ ਮਾਸਟਰ ਆ ਗਿਆ ਤੇ ਗੁੱਸਾ ਪੂਰਾ ਲਾਲ, ਤੇ ਪਤਾ ਸਾਰਿਆਂ ਨੂੰ ਲੱਗ ਗਿਆ, ਲੈ ਵੀ ਅੱਜ ਡਾਂਗ ਖੜਕੂ। ਕੰਮ ਸੀ ਸਾਰਿਆਂ ਤੋਂ ਵੱਡਾ ਮੇਰਾ ਤੇ ਛੱਤੂ ਦਾ, ਤੇ ਅਸੀਂ ਸਾਥੋਂ ਸਾਰੇ ਡਰਦੇ ਸੀ ਤੇ ਸਾਡਾ ਕੋਈ ਨਾਂ ਨਾ ਲਵੇ। ਉਹ ਕਹਿੰਦਾ ਦੱਸੋ ਯਾਰ ਕਿਹਨੇ ਇਹ ਕੰਮ ਕਿਹਨੇ ਤੁਰਿਆ? ਇੱਕ ਦਾ ਤਾਂ ਇਹ ਕੰਮ ਨਹੀਂ, ਗੇਲਣ ਇਹ ਭਰਿਆ ਵਾ, ਕਈ ਦਿਨ ਕਰਦੇ ਰਹੇ ਆ ਤੁਸੀਂ ਇਹਦੇ ਵਿੱਚ, ਤੇ ਬੰਦੇ ਤਾਂ ਤੁਹਾਡੇ ਚੋਂ ਹੀ ਆ, ਦੱਸਦੇ ਕਿਉਂ ਨਹੀਂ? ਹੁਣ ਡਰਦੇ ਤਾਂ ਦੱਸਣ। ਭਾਈ ਮੈਨੂੰ ਖੜਾ ਕਰ ਲਿਆ, ਕਹਿੰਦਾ ਉੱਠ ਸਰਜੀਤ। ਮੈਂ ਕਿਹਾ ਹਾਂ। ਕਹਿੰਦਾ ਦੱਸ, ਸੱਚੀ ਦੱਸ ਦਿਓਗੇ, ਕਹਿੰਦਾ ਕੁਛ ਨਹੀਂ, ਤੇ ਜੇ ਝੂਠ ਮਾਰੋਗੇ ਫਿਰ ਮੈਂ ਕੁੱਟੂੰ, ਲਿਜਾਊਂ ਵੀ ਮਾਸਟਰਾਂ ਦੇ ਪਰੇਡ ਦੇ ਵਿੱਚ ਕੁੱਟੂੰ ਕੱਲ੍ਹ ਨੂੰ।
ਭਾਈ ਅਸੀਂ ਡਰ ਗਏ। ਅਸੀਂ ਕਿਹਾ, ਮਾਸਟਰ ਸੱਚੀ ਦੱਸੋ ਵੀ ਨਹੀਂ ਕੁੱਟਦੇ? ਕਹਿੰਦੇ ਨਹੀਂ ਕੁੱਟਦੇ, ਜਾ ਤੁਹਾਡੇ ਨਾਲ ਵਾਅਦਾ। ਮੈਂ ਕਿਹਾ ਜੀ ਅਸੀਂ ਕਰਿਆ। ਉਹ ਸਾਲਿਓ ਬੈਠ ਕੇ ਆਉਂਦੇ ਜੇ ਤੁਸੀਂ ਕਹਿੰਦੇ ਡੋਲ ਆਉਂਦੇ, ਜੇ ਕੋਈ ਅਫਸਰ ਆਇਆ ਹੁੰਦਾ ਅਸੀਂ ਉੱਥੇ ਤੇਲ ਪਾਉਂਦੇ, ਉਹ ਸਾਨੂੰ ਆ ਕੇ ਆਪਣੇ ਅਨਪੜ੍ਹ ਬੰਦੇ ਕਹਿ ਦਿੰਦੇ ਜੀ ਇਹ ਤਾਂ ਮੂਤ ਆ ਕਿਸੇ ਦਾ, ਤੇ ਅਸੀਂ ਕੀ ਜਵਾਬ ਦਿੰਦੇ ਵੀ ਤੁਹਾਡੇ ਆਪਣੇ ਵਿਦਿਆਰਥੀ ਇਹੋ ਜਿਹੇ ਆ ਜਿਹੜੇ ਕਮਰਿਆਂ 'ਚ ਹੀ ਮੂਤ ਕਰੀ ਜਾਂਦੇ ਆ। ਸਾਲਿਓ ਮੇਰਾ ਨਾਮ ਬਦਨਾਮ ਹੋਣਾ ਸੀ। ਅੱਜ ਤੋਂ ਖਬਰਦਾਰ ਹੋ ਜਾ, ਅੱਜ ਤੋਂ ਮੁੜ ਕੇ ਇਹੋ ਜਿਹੀ ਹਲਤ ਕਰੀ ਆ। ਇਹੋ ਜਿਹੀਆਂ ਹਲਤਾਂ ਕਰਦੇ ਹੁੰਦੇ ਇਕੱਠੇ ਹੋਏ ਵੇ। ਤੇ ਸੋਟੀ ਤੋਂ ਡੰਡਿਆਂ ਤੋਂ ਨਹੀਂ ਸੀ ਡਰਦੇ, ਡੰਡੇ ਤਾਂ ਪੈਣੇ ਹੀ ਸੀ ਜਦੋਂ ਹੁਣ ਹਰਕਤ ਕਰੀ ਵੀ ਸੀ। ਚੱਲ ਭਾਈ ਜਾਂ ਤੇ ਜਰਨੈਲ ਸਿੰਘ ਮਾਸਟਰ ਹੁੰਦਾ ਸੀਗਾ ਚੂੜ ਚੱਕ ਵਾਲਾ, ਉਹ ਵੀ ਹਿਸਾਬ ਨੂੰ ਪੜ੍ਹਾਉਂਦਾ ਹੁੰਦਾ ਸੀ। ਉਹਨੇ ਭਾਈ ਆ ਕੇ ਤੇ ਜਿਹਨੇ ਕੰਮ ਨਹੀਂ ਕਰਿਆ ਉਹਨੇ ਕਹਿਣਾ ਐਂ ਲਾਹ ਕੇ ਖੋਲ ਜੇ ਤੁਹਾਡੀ ਮਾਂ ਨੂੰ ਅੱਜ ਕਰਦਾ ਤੁਹਾਡੇ ਨਾਲ ਗੱਲ, ਤੇ ਐਂ ਕਰ ਕਰ ਕੇ ਡਰਾ ਲੈਣੇ। ਤੇ ਕਹਿੰਦਾ ਕੁਛ ਨਹੀਂ ਹੁੰਦਾ, ਖਾਸ ਨਹੀਂ ਸੀ ਕਹਿੰਦਾ ਕੁਛ, ਕਿਤੇ ਐਵੇਂ ਕਹਿਣਾ ਕੋਈ ਮਤਲਬ ਕੁੱਟ ਦੇਵੇ ਮਾਰ ਦੇਵੇ, ਨਹੀਂ ਕਹਿੰਦਾ ਨਹੀਂ ਸੀ। ਜ਼ਿਮੀਂਦਾਰ ਸੀਗਾ, ਬਹੁਤ ਬੰਦਾ ਗੁੱਡ ਸੀ। ਚੱਲ ਭਾਈ ਤੇ ਜੇ ਉਹਨੇ ਡੰਡਾ ਲੈਣ ਮੈਨੂੰ ਘੱਲਣਾ ਤੇ ਮੈਂ ਡੰਡਾ ਲਿਆਉਣਾ ਸੁੱਕਾ, ਗਿੱਲਾ ਨਹੀਂ ਸੀ ਲਿਆਉਂਦਾ। ਗਿੱਲਾ ਮੈਨੂੰ ਪਤਾ, ਮੈਂ ਕਿਹਾ ਰੰਦਾ ਫੇਰੂ, ਗਿੱਲਾ ਤਾਂ ਹੱਥਾਂ 'ਤੇ ਕੀ ਹਾਲ ਕਰ ਦੂ। ਤੇ ਮੈਂ ਨਹੀਂ ਭਾਈ ਦੂਜਾ ਸੁੱਕਾ ਹੀ ਲਿਆਇਆ ਕਰਾਂ, ਉਹ ਟੁੱਟ ਜਾ ਕਰੇ ਦੂਜੇ ਤੀਜੇ ਮੇਰੇ 'ਤੇ। ਉਹ ਜਰਨੈਲ ਸਿੰਘ ਮਾਸਟਰ ਮੇਰੇ 'ਤੇ ਹੀ ਵਰ੍ਹਾ ਦਿਆ ਕਰੇ, ਆ ਜਾ ਕੁੱਤੇ ਦਾ ਪੁੱਤਾ, ਤੇਰੇ ਸਾਲਾ ਤੇਰੀ ਮਾਂ ਨੂੰ ਡੰਡਾ ਵੀ ਤੂੰ ਇਹਨਾਂ ਨੂੰ ਕੁੱਟਣ ਦਾ ਮਾਰਾ ਘੱਟ ਲਿਆਉਣਾ। ਜਾਣੀ ਇਹੋ ਜਿਹੀਆਂ ਗੱਲਾਂ ਜਰਨੈਲ ਸਿੰਘ ਮਾਸਟਰ ਕਰਦੇ ਹੁੰਦੇ ਸੀ। ਫਿਰ ਭਾਈ PT master ਹੁੰਦਾ ਸੀ। PT master ਸਾਨੂੰ ਘਲਾਉਂਦਾ ਹੁੰਦਾ ਸੀ। ਵਰਦੀ ਸੀ ਨਾ ਜਿਹੜੀ ਆਪਣੀ ਸਕੂਲ ਦੀ ਹਾਕੀ ਦੀ, ਉਹ ਸਾਦਾ ਰੰਗੀ ਸੀ, ਵਿੱਚ ਨੀਲੀ ਜਿਹੀ ਫੱਟੀ ਪਾਈ ਹੁੰਦੀ ਸੀ ਤੇ ਰੰਗ ਸਾਦਾ ਰੰਗਾ ਸੀ ਤੇ ਉਹ ਵਰਦੀ ਸਮਾਈ ਵੀ ਸੀ। ਉਹਨੇ ਜਦੋਂ ਵਰਦੀ ਪਾ ਕੇ ਕਿਤੇ ਵੀ ਖੇਡਣਾ ਤੇ ਉਹਨੇ ਐਂ ਕਹਿ ਦੇਣਾ, ਆਹ ਉਹਦੀ ਆਹ ਹੁੰਦੀ ਸੀ, ਇੱਥੇ ਉਹਨੇ ਹੱਥ ਕਰ ਲੈਣੇ, ਆਹ ਲੱਗੇ ਤੁਹਾਨੂੰ ਜੇ ਤੁਸੀਂ ਜ਼ੋਰ ਨਾ ਲਾਵੋ। ਜਿੱਥੇ ਵੀ ਉਹਨੇ ਘਲਾਉਣ ਜਾਣਾ, ਜਾਣੀ ਕਿਸੇ ਪਿੰਡ ਜਾਣਾ, ਬੱਧਨੀ, ਬੁੱਟਰ, ਦੁਕਾਨ ਬਾਅਦ ਜਦੋਂ ਕਿਤੇ ਜਾਣਾ ਹੈ, ਉਹਨੇ ਉੱਥੇ ਸਾਨੂੰ ਗਾਲ ਪਾ ਦੇਣੀ। ਬਹੁਤ ਅਸੀਂ ਜ਼ੋਰ ਲਾਉਣਾ, ਬੜਾ ਅਸੀਂ ਮਤਲਬ ਕਿਤੇ ਹਾਰ ਜਾਣਾ, ਕਿਤੇ ਜਾਣਾ, ਟੀਮਾਂ ਸਾਰੀਆਂ ਹੀ ਬਰਾਬਰ ਹੁੰਦੀਆਂ, ਇੱਕੋ ਜਿਹੀਆਂ ਹੁੰਦੀਆਂ ਸੀ। ਤੇ ਪਰ ਜਿਹੜੇ ਸਾਲ ਜ਼ੋਨ ਦਾ ਟੂਰਨਾਮੈਂਟ ਹੋਇਆ, ਹੁਣ ਸਾਧ ਸੰਗਤ ਤੁਸੀਂ ਕਹੋਗੇ ਵੀ ਇਹ ਬਿੰਦੇ ਬਿੰਦੇ ਗੱਲਾਂ ਨੂੰ ਯਾਦ ਕਰਦਾ। ਉਹ ਵੇਲਾ ਉਹ ਵੇਲਾ ਹੀ ਸੀ। ਉਹ ਵੇਲਾ ਕਿਉਂ ਸੀ? ਕਿਉਂਕਿ ਸਾਧ ਸੰਗਤ ਜਿਹੜਾ ਢੁੱਡੀਕੇ ਸੀ ਨਾ, ਬਹੁਤ ਹੰਕਾਰਿਆ ਪਿੰਡ ਸੀ ਢੁੱਡੀਕੇ। ਸ਼ਹਿਰ ਦੇ ਇਲਾਕੇ 'ਚੋਂ ਮੋਗੇ ਦੇ ਵਿੱਚ ਉਹਦਾ ਜ਼ੋਨ ਸੀ। ਧੱਕੇ ਦੇ ਨਾਲ ਉੱਥੋਂ ਕਢਾ ਕੇ ਆਪਣੇ ਪਿੰਡ 'ਚ ਉਹਨੇ ਪਾਇਆ ਸੀ ਜ਼ੋਨ। ਵੀ ਇੱਧਰ ਟੀਮਾਂ ਸਾਨੂੰ ਮਾੜੀਆਂ ਗਿਣਦਾ ਸੀ ਉਹ, ਵੀ ਇਹ ਟੀਮਾਂ ਮਾੜੀਆਂ, ਇਹਨਾਂ ਨੂੰ ਆਪਾਂ ਜਿੱਤ ਲਾਂਗੇ, ਜ਼ਿਲ੍ਹਾ ਜੁਲ੍ਹਾ ਪੰਜਾਬ ਨੂੰ ਖੇਡਾਂਗੇ ਆਰਾਮ ਨਾਲ। ਫਿਰ ਟੀਮ ਉਹਦੀ ਬੜੀ ਤਿਆਰ ਹੈ, ਮੈਂ ਕਦੇ ਮਾਸਟਰ ਮਾੜਾ ਨਹੀਂ ਸੀ, ਟੀਮ ਬਹੁਤ ਤਿਆਰ ਕਰੀ ਸੀ, ਡਿਸਪਲਿਨ ਵੀ ਠੀਕ ਸੀ। ਇੱਧਰ ਹੁਣ ਸਾਡਾ ਮਾਸਟਰ, ਸਾਡੇ ਮਾਸਟਰ ਹੁਣ ਤਿੰਨ ਹੋ ਗਏ। ਜਦੋਂ ਪਤਾ ਲੱਗ ਗਿਆ ਵੀ ਢੁੱਡੀਕੇ ਆਪਣੇ ਜ਼ੋਨ 'ਚ ਆ ਗਏ ਨਾ, ਤੇ ਇੱਧਰ ਮਾਸਟਰ ਤਿੰਨ ਹੋ ਗਏ, ਕਿਉਂਕਿ ਕੁੱਕੀ ਮਾਸਟਰ ਘਲਾਉਂਦਾ ਸੀ ਫੁੱਟਬਾਲ ਨੂੰ, ਤੇ ਹਾਕੀ ਦੇ ਵਿੱਚ ਵੀ ਉਹਦਾ ਇੰਟਰਸਟ ਬਹੁਤ ਸੀ। ਉਹਨੇ ਸਾਡੇ 'ਤੇ ਲਾਤਾ ਇੱਕ ਹਰਨੇਕ ਸਿੰਘ ਮਾਸਟਰ ਕੌਂਕਿਆਂ ਵਾਲਾ। ਕਹਿੰਦਾ ਲੈ ਵੀ ਤੂੰ ਇਹਨਾਂ ਨੂੰ ਤੜਕਿਓਂ ਆ ਕੇ ਘੁਲਾਇਆ ਕਰਨਾ, PT ਆਉਂਦਾ ਵੱਡੇ ਦਿਨ, ਉਹ ਲੰਮਿਆਂ ਜੱਟ ਪਰਿਆਂ ਤੋਂ ਸਾਈਕਲ 'ਤੇ ਉਹਦੇ ਕੌਂਕਿਆਂ ਤੂੰ ਨੇੜੇ ਆ, ਤੂੰ ਇਹਨਾਂ ਨੂੰ ਆ ਕੇ ਘੁਲਾਇਆ ਕਰ। 2-3 ਮਹੀਨੇ ਉਹਨੇ, 2.5 ਮਹੀਨੇ ਲਵਾਏ ਸਾਡੇ ਨਾਲ ਕੌਂਕੇ ਵਾਲੇ ਨੇ। ਤੇ ਇੱਕ ਹੋ ਗਿਆ ਮਾਸਟਰ ਆਪਣਾ PT, ਤੇ ਇੱਕ ਮਾਸਟਰ ਹੁੰਦਾ ਸੀਗਾ ਬੱਧਣੀ ਦਾ, ਪੰਜਾਬੀ ਮਾਸਟਰ ਦਾ, ਉਹਨੂੰ ਵੀ ਹਾਕੀ ਦਾ ਬਹੁਤ ਸ਼ੌਂਕ ਸੀ। ਉਹ ਵੀ ਸਾਡੇ ਨਾਲ ਬਹੁਤ ਜੁੜ ਗਿਆ। ਉਹਨੇ ਵੀ ਸਾਡੇ ਨਾਲ ਜਦੋਂ ਅਸੀਂ ਖੇਡਣਾ ਤੇ ਉਹਨੇ ਦੱਸਣਾ, ਸਰਜੀਤ ਐਂ ਨਹੀਂ, ਐਂ ਕਰੋ, ਐਂ ਕਰੋ, ਉਹ ਕਰੋ, ਐਂ ਚੜ੍ਹ ਕੇ ਰਹਿਣਾ ਉੱਤੇ। ਜਾਣੀ ਪੂਰੇ ਅਸੀਂ ਸੈਂਟਰ ਫਾਰਵਰਡ ਸੀ ਪੂਰੇ, ਪੰਜੇ ਤਕੜੇ, ਮੈਂ, ਹਰੀਪਾਲ, ਰਾਜਾ ਤੇ ਇਹੋ ਜਿਹੇ ਪੰਜ ਜਣੇ, ਹੁਣ ਨਾਂ ਨਹੀਂ ਚੇਤੇ, ਗੁਰਮੀਤ ਇੱਕ ਭਲਵਾਨ ਇੱਕ ਮੈਂ। ਮੈਂ ਖੇਡਦਾ ਲੈਫਟ ਆਊਟ, ਪਰ ਅਸਲ ਮੇਰੀ ਜਿਹੜੀ ਗੇਮ ਸੀ ਸੈਂਟਰ ਫਾਰਵਰਡ ਦੀ ਹੋਈ ਸੀ। ਸੈਂਟਰ ਫਾਰਵਰਡ ਮੇਰਾ ਬਹੁਤ ਤਕੜਾ ਸੀ। ਉੱਥੋਂ ਗੇਮ ਨੂੰ ਬਾਹਰ ਕੱਢ ਲੈਣਾ, ਬਾਹਰ ਕੱਢ ਕੇ ਪੰਜਾਂ ਫਾਰਵਰਡਾਂ ਨੂੰ ਦੇਣੀ, ਉਹ ਉਹਨਾਂ ਨੇ ਅਗਾਂਹ ਲਿਜਾਣੀ। ਤੇ ਰਤੂ ਲਾਤਾ ਵਾ, ਰਤੂ ਤੋਂ ਹੋਇਆ ਕੁਛ ਨਾ ਕਰੇ। ਚਲੋ ਜੀ, ਹੁੰਦੀ ਹੁੰਦੀ ਤੇ ਚਲੋ ਟੀ ਸਾਨੂੰ ਘੁਲਾਇਆ, ਸਟੈਮਨਾ ਸਾਡਾ ਬਹੁਤ ਤਕੜਾ ਬਣ ਗਿਆ, ਬਹੁਤ ਤਕੜਾ ਸਟੈਮਨਾ। 2 ਘੰਟੇ ਕੋਈ ਘੁਲਾਈ ਜਾਵੇ ਤਾਂ ਵੀ ਨਹੀਂ ਸੀ ਅਸੀਂ ਥੱਕਦੇ ਹੁੰਦੇ, ਕਿਉਂ ਕਿਤੇ ਹਰਨੇਕ ਸਿੰਘ ਨੇ ਫੜ ਲਿਆ, ਕਿਤੇ PT master ਆ ਗਿਆ, ਕਿਤੇ ਬੱਧਣੀ ਵਾਲਾ ਆ ਗਿਆ, ਗਰਾਊਂਡ 'ਚ ਹੀ ਰੱਖਦੇ ਸੀ 2-2, 3-3 ਘੰਟੇ। ਤੇ ਚਾਹ ਵੀ ਅਸੀਂ ਇੱਥੇ ਬਣਾ ਕੇ ਪੀਣੀ, ਦੁੱਧ ਲਿਆਉਂਦੇ ਸੀ ਘਰਾਂ ਤੋਂ, ਚਾਹ ਬਣਾ ਕੇ ਅਸੀਂ ਸਾਰੇ ਮਾਸਟਰ ਨੂੰ ਪਿਆਉਣੀ ਨਾ ਪੀਣੀ। ਚਲੋ ਭਾਈ, ਤੇ ਹੋਇਆ ਤੇ ਆ ਗਿਆ ਜੂਨ ਨੇੜੇ, ਸਾਨੂੰ ਉਹ ਗਾਲ ਪਾਤੀ ਐ ਵਾਲੀ PT ਨੇ। ਚੱਲ ਪਿਆ ਉਹਦੇ ਵਿੱਚ ਉਹਨਾਂ ਦੇ ਨਾਲ ਗੋਪੀ, ਗੋਪੀ ਸੀ ਬੜਾ ਤਕੜਾ, ਉਹਨਾਂ ਦਾ ਸਟੈਮਨਾ, ਸੈਂਟਰ ਫਾਰਵਰਡ ਖੇਡਦਾ ਸੀ। ਉਹਦੀ ਭਾਈ ਕੈਰੀ ਇੰਨੀ ਤਕੜੀ ਸੀ, ਉਹ ਬਾਲ ਨਹੀਂ ਸੀ ਐਂ ਦਿਸਣ ਦਿੰਦਾ ਬੰਦੇ ਨੂੰ। ਪਹਿਲੇ 5 ਮਿੰਟਾਂ ਦੇ ਵਿੱਚ ਸਾਡੇ ਸਰ ਦੋ ਗੋਲ ਕਰਤੇ ਉਹਨੇ, ਪਹਿਲੇ 5 ਮਿੰਟਾਂ 'ਚ। ਤੇ ਸਾਡੇ ਮਾਸਟਰ ਸੁਸਰੀ ਵਾਂਗੂ ਸੌਂ ਗਏ ਵੀ ਇਹ ਕੀ ਹੋ ਗਿਆ। ਭਾਈ ਲੜਕਾ ਉਹ ਸਰਜੀਤ, ਉਹ ਕੈਪਟਨ ਓਏ ਸਰਜੀਤ ਆਈਂ ਹੋਵੇ, ਦਾਲੇ ਤੁਰ ਪਏ ਮਾਸਟਰ। ਉਹ ਸਰਜੀਤ, ਮੈਂ ਲੈਫਟ ਆਊਟ, ਮੈਂ ਜਿਉਂ ਛੱਡਿਆ ਉੱਥੋਂ, ਜਦੋਂ ਛੱਡ ਤੇ ਮੈਂ ਆਪਦੀ ਤੇ ਮੈਂ ਰਤੂ ਚੱਲ ਓਏ ਉੱਥੇ ਚੋਦਾਂ ਮਰਵਾ ਤੇ। ਤੇ ਮੈਂ ਉੱਧਰ ਕਰਤਾ ਆਪਦੇ ਤਾਂ ਮੈਂ ਹੋ ਗਿਆ, ਮੈਂ ਕਿਹਾ ਫਿਰ ਗੋਪੀ 'ਤੇ ਚੜ੍ਹ ਗਿਆ ਲੈ ਕੇ ਰਾਛਣ। ਇੰਨਾ ਕੁ ਤਾਂ ਮੈਨੂੰ ਦੋ ਗੋਲਾਂ ਦਾ ਗੁੱਸਾ, ਇੱਕ ਮੇਰੀ ਗੇਮ ਵੱਧ ਗਈ, ਬਲੱਡ ਵੱਧ ਗਿਆ, ਗੇਮ ਵੱਧ ਗਈ। ਇਹੋ ਜਿਹੀ ਗੇਮ ਵਧੀ ਤੇ ਮੈਂ ਨਹੀਂ ਉਹ ਅੱਕਿਆ ਥੱਕਿਆ, ਤੇ ਅਸੀਂ ਜਿਹੜੇ ਪਹਿਲੇ 35 ਮਿੰਟ ਦਿੱਤੇ ਸੀ ਨਾ ਸਾਨੂੰ, 35 ਮਿੰਟਾਂ 'ਚ ਇੱਕ ਗੋਲ ਅਸੀਂ ਲਾਹ ਤਾ। ਉਹਨਾਂ ਨੂੰ ਅਸੀਂ ਆਪਦੀ ਡੀ 'ਚ ਨਹੀਂ ਆਉਣ ਦਿੱਤਾ, ਉਹਨਾਂ ਦੇ 'ਚ ਹੀ ਰਿਹਾ ਬੋਲ, ਚੱਲ ਉੱਧਰ ਚੱਲ, ਕਿਤੇ ਸ਼ਾਟ ਕਰਨ, ਕਿਤੇ ਕੁਛ, ਕਿਤੇ ਕੁਛ, ਅਸੀਂ ਬਹੁਤ ਉੱਥੇ ਮਤਲਬ ਭੱਜੇ ਨੱਠੇ। ਜਦੋਂ ਉਹ ਨਾ ਹੋਇਆ ਨਾ, ਫਿਰ ਜਦੋਂ ਅਸੀਂ ਸਾਨੂੰ ਸਾਰੇ ਮਾਸਟਰਾਂ ਨੇ ਫਿਰ ਕਹਿੰਦੇ, ਸਰਜੀਤ ਬਹੁਤ ਵਧੀਆ ਜੋ ਤੂੰ ਵਿਚਾਲੇ ਆਇਆ, ਬਹੁਤ ਸੋਹਣੀ ਗੇਮ ਆ ਤੇਰੀ ਤੇ ਐਂ ਚੱਲ, ਜਿੱਤ ਲਓਗੇ ਟੀਮ ਨੂੰ ਤੁਸੀਂ, ਹਾਰਦੇ ਨਹੀਂ, ਜਿੱਤ ਲਓਗੇ, ਪਰ ਖੇਡ ਟਿਕਾ ਕੇ ਕਰਾਂ, ਛੇਤੀ ਧੱਕਾ ਨਾ ਕਰੀਂ। ਮੈਂ ਕਿਹਾ ਜੀ ਸੱਤ ਵਚਨ। ਚੱਲ ਅਸੀਂ ਫੇਰ ਹੋਇਆ ਸ਼ੁਰੂ, ਸ਼ੁਰੂ ਹੋਇਆ ਤੇ ਸਾਡੇ 20 ਕੁ ਮਿੰਟ ਰਹਿਣ, 20 ਮਿੰਟ ਤੇ ਸਾਨੂੰ ਸ਼ਾਰਟ ਕਾਰਨਰ ਮਿਲ ਗਿਆ। ਇਹੋ ਜਿਹੀ ਹਿੱਟ ਲਾਈ ਮੈਂ ਤੇ ਗੱਲ ਛੱਡ ਦੇ ਵੀ ਪਹਿਲ ਐਂ ਗਿਆ ਵਿੱਚ ਦੀ ਗੋਲ। ਮਾਸਟਰ ਜਿਹੜੇ ਸਟੇਜ 'ਤੇ ਬੈਠੇ ਸੀ, ਉਹਨਾਂ ਦੇ ਕੋਲ ਦੀ ਗੇਂਦ ਗਈ, ਉਹਨਾਂ ਦੀਆਂ ਮੂੰਹ ਦੇ ਕੋਲ ਦੀ। ਜਦੋਂ ਕਹਿੰਦੇ ਸ਼ੋਕਾਂ ਪਾਉਂਦੀ, ਕਹਿੰਦੇ ਵੀ ਠੀਕ ਆ, ਪਤਾ ਲੱਗਿਆ ਹਿੱਟ ਦਾ ਤੇ ਰੁਕੀ ਨਹੀਂ ਕਿਸੇ ਤੋਂ, ਗੋਲ ਹੋ ਗਿਆ, ਬਰਾਬਰ ਹੋ ਗਏ ਅਸੀਂ।
ਤੇ ਮਿੰਟ ਰਹਿ ਗਏ 20, 20 ਮਿੰਟਾਂ 'ਚ ਫਿਰ ਸਾਡੀ ਗੇਮ ਬਹੁਤ ਚੱਲੀ। ਉਹ ਸਾਡੀ ਡੀ 'ਚ, ਅਸੀਂ ਉੱਧਰ, ਉਹ ਸਾਡੀ, ਕਿਤੇ ਸ਼ਾਰਟ ਕਾਰਨਰ, ਕਿਤੇ ਕੁਛ, ਕਿਤੇ ਕੁਛ। ਇੰਨੇ ਸ਼ਾਰਟ ਕਾਰਨਰ ਮਿਲਦੇ ਸੀ ਕਿਉਂਕਿ ਧੱਕਾ ਬਹੁਤ ਪੈਂਦਾ ਸੀ। ਹੁਣ ਫਾਰਵਰਡ ਉਹ ਵੀ ਪੂਰੇ ਚੜ੍ਹੇ ਪਏ ਸੀ, ਫਾਰਵਰਡ ਅਸੀਂ ਵੀ ਤਕੜੇ ਸੀ ਪੂਰੇ। ਤੇ ਚੱਲ ਭਾਈ, ਤੇ ਅਸੀਂ ਜਦੋਂ ਨਾ 10 ਕੁ ਮਿੰਟ ਰਹਿ ਗਏ ਮਗਰੇ, 10 ਵੀ 7-8 ਹੀ ਰਹਿ ਗਏ, ਤੇ ਇੱਕ ਗੋਲ ਅਸੀਂ ਉਹਨਾਂ ਸਿਰ ਕਰਤਾ। ਮੈਂ ਤੇ ਹਰੀਪਾਲ ਨੇ ਇਕੱਲਿਆਂ ਨੇ ਲਿਜਾ ਕੇ ਗੋਲ ਕੀਪਰ ਵੀ ਕੱਟ ਲਿਆ ਸੀ। ਇਹੋ ਜਿਹੀ ਮਹਾਰਾਜ ਦੇ ਲੋਟ ਆਈ, ਮੈਂ ਉਹਦੇ ਕੋਲ, ਉਹ ਮੇਰੇ ਕੋਲ, ਮੈਂ ਉਹਦੇ ਕੋਲ, ਸਾਡੀ ਸਪੀਡ ਦੋਨਾਂ ਦੀ ਬਹੁਤ ਤਕੜੀ ਸੀ। ਤੇ ਅਸੀਂ ਡਾਹ ਨਹੀਂ ਕਿਸੇ ਨੂੰ ਦਿੱਤੀ ਤੇ ਗੋਲ ਕੀਪਰ ਜਦੋਂ ਸਾਡੇ ਨਾਲ ਤੇ ਹਰੀਪਾਲ ਕੋਲ ਕਰੀ, ਹਰੀਪਾਲ ਨੇ ਜਦੋਂ ਮੈਂ ਗਾਂਹ ਚੜ੍ਹ ਗਿਆ, ਮੇਰੇ ਕੋਲ ਕਰਤੀ ਤੇ ਮੈਂ ਹੌਲੀ ਕਿਤੇ ਗੋਲ ਕਰਤਾ। ਜਿਵੇਂ ਤੁਹਾਨੂੰ ਮੈਂ ਦੱਸ ਰਿਹਾ ਇਵੇਂ ਹੀ ਹੋਈ। ਗੋਲ ਹੋ ਗਿਆ ਤੇ ਉਹਨਾਂ ਦੇ ਸਿਰ ਗੋਲ ਇੱਕ ਹੋ ਗਿਆ। ਤੇ ਸਾਡੇ ਮਾਸਟਰ ਨੇ ਆਪਣੇ ਨੇ, ਜਰਨੈਲ ਸਿੰਘ ਹੋਣਾਂ ਨੇ, ਆਪਣੇ ਮਾਨ ਹੋਣਾਂ ਨੇ, ਹਰਚਾਂ ਨੇ ਭੰਗੜੇ ਪਾਏ ਬਾਈ ਬਹੁਤ। ਕੁੱਕੀ ਮਾਸਟਰ ਨੇ ਬਹੁਤ ਭੰਗੜੇ ਪਾਏ। 10 ਮਿੰਟ ਰਹਿਣ, 10 ਮਿੰਟਾਂ ਦੇ ਵਿੱਚ ਬਈ ਮੇਰੇ ਇੱਥੇ ਮੱਥੇ 'ਚ ਵੱਜੀ ਵੀ ਆ ਗੇਂਦ। ਫੇਰ ਨਹੀਂ ਮੈਂ ਦੇਖਿਆ, ਮੈਂ ਹਿੱਕ, ਢੂਈ, ਗੋਡਾ ਜਿੱਥੇ ਵੱਜਦੀ ਵੱਜਣ ਦੇ, ਇੱਕ ਨਹੀਂ ਉਹਨਾਂ ਦੀ ਸ਼ਾਟ ਲੱਗਣ ਦੀ। ਸ਼ਾਟ ਬਹੁਤ, ਸ਼ਾਟ ਮੈਂ ਲੱਗਣ ਨਹੀਂ ਸੀ ਦਿੰਦਾ ਜਮਾਂ ਹੀ। ਸਪ੍ਰਿੰਟ ਮੇਰੀ ਇੰਨੀ ਤਕੜੀ ਸੀ ਯਾਰ, 8 ਸਕਿੰਟਾਂ 'ਚ ਮੈਂ ਸਪ੍ਰਿੰਟ ਲਾ ਆਉਂਦਾ ਸੀ, 8 ਸਕਿੰਟਾਂ 'ਚ। ਤੇ ਮੈਂ ਸ਼ਾਰਟ ਕਰ ਨਹੀਂ ਸੀ ਲੱਗਣ ਦਿੰਦਾ, ਲੱਗਣ ਨਹੀਂ ਦਿੱਤੀ ਟੁੱਡੀ ਵਾਲਿਆਂ ਦੀ। ਹੋਇਆ ਤਾਂ ਟਾਈਮ ਹੋ ਗਿਆ ਪੂਰਾ। ਬਸ ਗੱਲ ਹੈ ਵੀ 20 ਮਿੰਟ ਮੈਨੂੰ ਧਰਤੀ 'ਤੇ ਨਹੀਂ ਲੱਗਣ ਦਿੱਤਾ ਮਾਸਟਰਾਂ ਨੇ, ਸਾਡੇ ਸਕੂਲ ਦੇ ਨਾਲ ਦਿਆਂ ਨੇ ਇੰਨਾ ਮੈਨੂੰ ਚੱਕਿਆ ਤਾਂ ਹਾਂ। ਮਾਸਟਰ ਵੀ ਕਹਿਣ, ਸਰਜੀਤ ਜਦੋਂ ਤੂੰ ਸੈਂਟਰ ਫਾਰਵਰਡ 'ਚ ਆ ਗਿਆ ਨਾ, ਗੇਮ ਹੀ ਬਦਲ ਗਈ ਯਾਰ, ਗੇਮ ਹੀ ਬਦਲ ਗਈ। ਇੰਨੀ ਠੰਡੀ ਗੇਮ ਯਾਰ, ਰਤੂ ਦੀ ਇੰਨੀ ਠੰਡੀ ਗੇਮ। ਉਹ ਪਤੰਦਰਾ ਜੇ ਤੂੰ ਬਾਲ ਕਿਤੋਂ ਖੋਹਵੇਂਗਾ, ਗਾਂਹ ਕਿਸੇ ਨੂੰ ਦੇਵੇਂਗਾ, ਫੇਰ ਹੀ ਜਾਊਗੀ ਗਾਂਹ, ਸਾਡੇ ਕੋਲ ਤਾਂ ਫੇਰ ਹੀ ਆਊ। ਹੁਣ ਅਸੀਂ ਕੀ ਕਰਦੇ, ਪਹਿਲੇ 5 ਮਿੰਟ ਸਾਡੇ ਕੋਲ ਤਾਂ ਬਾਲ ਹੀ ਨਹੀਂ ਆਈ, ਜਦੋਂ ਗੋਲ ਦੋ ਗੋਲ ਹੋ ਗਏ। ਹੋ ਸਕਦਾ ਰਤੂ ਰਹਿੰਦਾ ਤਾਂ ਕਹੀਂ 20-25 ਗੋਲ ਹੀ ਕਰ ਦੇਣੀ ਸੀ ਉਹਨਾਂ ਨੇ ਸਾਡੇ ਸਿਰੋਂ। ਇਹ ਤਾਂ ਮੈਂ ਸੀ ਇੱਕ ਜਿਹੜਾ, ਚਲੋ ਹੋ ਗਿਆ ਕਾਰਜ। ਜ਼ੋਨ ਜਿੱਤ ਗਏ, ਕੋਟਕਪੂਰੇ ਗਏ, ਜ਼ਿਲ੍ਹਾ ਜਿੱਤ ਗਏ। ਤੇ ਫਿਰ ਅਸੀਂ ਪੰਜਾਬ ਖੇਡੇ, ਮੈਂ, ਗੁਰਮੀਤ, ਹਰੀਪਾਲ ਤੇ ਇੱਕ ਸਾਡੇ ਨਾਲ ਹੋਰ ਨਹੀਂ ਜਿਹੜਾ ਸੀ, ਅਸੀਂ ਤਿੰਨ ਹੀ ਸੀ ਆਪਣੇ। ਤੇ ਅਸੀਂ ਭਾਈ ਉੱਥੇ ਜਾ ਕੇ ਖੇਡੇ ਆਪਣਾ ਕੁਰਾਲੀ ਪੰਜਾਬ। ਸਾਡੇ ਕੋਲੇ ਦੂਜੇ ਨੰਬਰ ਦਾ ਜਲੰਧਰ ਸਪੋਰਟਸ ਸਕੂਲ ਨੂੰ ਅਸੀਂ ਹਾਰੇ ਸੀ। ਸਾਡੇ ਕੋਲ 2 ਨੰਬਰ ਦਾ ਸਰਟੀਫਿਕੇਟ ਪਿਆ। ਉਹ ਤਾਂ ਹੋਈ ਗੱਲ। ਉਦੋਂ ਮੁੜ ਕੇ 9ਵੀਂ ਤੇ 10ਵੀਂ, 10ਵੀਂ 'ਚ ਆ ਕੇ ਤੇ ਅਸੀਂ ਭਾਈ ਫਿਰ ਅਸੀਂ 10ਵੀਂ ਕਰਕੇ ਮੈਂ ਉਹ ਤੋਂ ਬਾਅਦ ਕਬੱਡੀ ਖੇਡਣ ਲੱਗ ਗਿਆ। ਜੇ ਮੈਂ ਹਾਕੀ ਹੀ ਖੇਡਦਾ ਰਹਿੰਦਾ, ਮੇਰੀ ਹਾਕੀ ਦੀ ਗੇਮ ਬਹੁਤ ਤਕੜੀ ਰਹਿਣੀ ਸੀ, ਬਹੁਤ ਤਕੜੀ। ਪਰ ਮੈਂ ਉਹ ਛੱਡ ਗਿਆ, ਛੱਡ ਕੇ ਮੈਂ ਆਹ ਕਬੱਡੀ 'ਚ ਆ ਗਿਆ। ਕਬੱਡੀ 'ਚ ਵੀ ਮੈਂ ਰੇਡਰ ਬਣ ਗਿਆ। ਸਟਾਪ ਮੇਰੀ ਬਹੁਤ ਤਕੜੀ ਸੀ, ਸਟਾਪ ਵੀ ਤਕੜੀ ਸੀ, ਰੇਡ ਵੀ ਤਕੜੀ। ਮੈਂ ਰੇਡਾਂ ਪਾਉਣੀ ਲੱਗ ਗਿਆ। ਫਿਰ ਆਹ ਸਾਡੀ ਮੋਟਰ ਆ ਜਿਹੜੀ ਆਹ ਜਿੱਥੇ ਹੁਣ ਬੈਠਾ ਮੈਂ, ਗੱਲ ਅਸਲ ਇਹ ਲਿਆਉਣ ਲੱਗਾ ਤੁਹਾਨੂੰ। ਆਹ ਮੋਟਰ ਏਡੀ ਕਰਮਾਂ ਵਾਲੀ ਆ। ਇੱਥੇ ਅਸੀਂ 10-10 ਬੰਦੇ ਪਏ ਹੁੰਦੇ ਸੀ ਇਹ ਮੋਟਰ 'ਤੇ, 10 ਜਣੇ।
ਜਦੋਂ ਕਬੱਡੀ ਖੇਡਦੇ ਹੁੰਦੇ ਸੀ। ਇੱਥੋਂ ਜਾਣਾ, ਆਹ ਸਾਡੀ ਐਂ ਪਹੀ ਪੈ ਕੇ, ਐਂ ਪੈ ਕੇ, ਨਹਿਰ ਵਾਲੀ ਪਹੀ ਪੈ ਕੇ ਸਿੱਧੇ ਨਹਿਰ ਪੈ ਜਾਣਾ ਬੱਧਣੀ ਵਾਲੇ ਪੁਲ ਨੂੰ, ਉੱਥੋਂ ਮੁੜਨਾ। 11 11, 12 12, 14 14 ਸਪਰਿੰਟਾਂ ਲਾਉਣੀਆਂ ਵਿੱਚ। ਇੰਨੀ ਮਿਹਨਤ ਕਰੀ, ਬਹੁਤ ਭੱਜੇ। ਬੱਧਣੀ ਹਾਰ ਗਏ ਸੀ ਅਸੀਂ ਬਿਜਲੀ ਬੋਰਡ ਬੱਸੀਆਂ ਵਾਲਿਆਂ ਨੂੰ। ਫਿਰ ਸਾਡਾ ਡੇਢ ਕੀ 3 ਸਾਲ ਅਸੀਂ ਜਿੱਤਦੇ ਰਹੇ। ਜਿਸ ਸਾਲ ਮੇਰੀ ਬਾਂਹ ਟੁੱਟਦੀ ਹੈ, ਤੀਜੇ ਸਾਲ ਟੁੱਟਦੀ ਹੈ। ਉੱਥੇ ਸਿੰਧ ਦੀ ਘੋੜੀ ਮੈਨੂੰ ਕਹਿੰਦੇ ਹੁੰਦੇ ਸੀ, ਉਹ ਸਾਰੇ ਲੌਸਮੈਂਟ ਗਏ ਵੀ ਦੌਧਰ ਵਾਲੇ ਆ ਗਏ, ਹੁਣ ਨਹੀਂ ਇਹ ਛੱਡਦੇ ਕਿਸੇ ਨੂੰ। ਅੱਧੀਆਂ ਟੀਮਾਂ ਤਾਂ ਲੀੜੇ ਹੀ ਨਹੀਂ ਸੀ ਲਾਹੁੰਦੀਆਂ ਵੀ ਦੌਧਰ ਨਾਲ ਮੈਚ ਆ, ਨਹੀਂ ਅਸੀਂ ਨਹੀਂ ਖੇਡਣਾ। ਤੇ ਬਹੁਤ ਚੱਲ ਗਏ ਜਿਨ੍ਹਾਂ ਨੂੰ ਫਿਰ ਅਸੀਂ ਜਿੱਤ ਲੈਣਾ। ਜਿੱਤ ਗਏ ਤੇ ਉੱਥੇ ਸਾਰਾ 3 ਸਾਲ ਅਸੀਂ ਜਿੱਤੇ ਹਾਂ। ਸਿੰਧ ਦੀ ਘੋੜੀ, ਸਿੰਧ ਦੀ ਘੋੜੀ ਦੀ ਮੇਰੀ ਉੱਥੇ ਬਾਂਹ ਟੁੱਟੀ। ਫਿਰ ਸਾਡਾ ਫਿਰ ਉਹ ਬੱਸੀਆਂ ਬੋਣਾ ਸੀ ਜਾ ਕੇ ਨਾ ਪਹਿਲੇ ਸਾਲ ਸਿੱਧਾ ਤਾਂ ਸਾਡੀ ਚੜ੍ਹਾਈ ਹੋਈ ਸੀ, ਸਿੱਧਾ ਹੀ ਮੈਚ ਉਹਨਾਂ ਨਾਲ ਪਵਾ ਲਿਆ ਕਮੇਟੀ ਨੂੰ ਕਹਿ ਕੇ ਵੀ ਸਾਡਾ ਬੱਸੀਆਂ ਨਾਲ ਸਿੱਧਾ ਮੈਚ ਪਾ ਦਿਓ, ਜੇ ਬੱਸੀਆਂ ਜਿੱਤ ਗਈ ਇਹ ਖੇਡੂ 3 ਦਿਨ, ਜੇ ਅਸੀਂ ਜਿੱਤ ਗਏ ਅਸੀਂ ਖੇਡਾਂਗੇ, ਇਹਨਾਂ ਤੋਂ ਪੁੱਛ ਲਓ। ਕਹਿੰਦੇ ਹਾਂ ਸਾਨੂੰ ਮਨਜ਼ੂਰ ਆ। ਉਹਨਾਂ ਨੂੰ ਹੰਕਾਰ ਸੀ। ਚੱਲ ਜੀ ਸਾਡਾ ਹੋ ਗਿਆ ਮੈਚ। ਜਦੋਂ ਹੋਇਆ ਮੈਚ ਤੇ ਅਸੀਂ ਤਾਂ ਬਾਹਲੇ ਪੁਆਇੰਟਾਂ 'ਤੇ ਜਿੱਤੇ। ਉਹ ਸਾਡੇ ਖੜ੍ਹੇ ਨਹੀਂ ਝਾਕਣ ਵੀ ਯਾਰ ਇਹ ਉਹੀ ਬੰਦੇ ਆ ਜਿਹੜੇ ਆਪਾਂ ਬੱਧਣੀ ਜਿੱਤੇ ਅੱਜ ਤੋਂ ਮਹੀਨਾ ਕੁ ਹੋ ਗਿਆ, ਅੱਜ ਹੀ ਮਹੀਨੇ ਬਾਅਦ ਹੁਣ ਸਾਨੂੰ ਕਿਸੇ ਨੇ ਰਾਹ ਪਾ ਦਿਓ। ਸਪਰਿੰਟਾਂ ਲਾਓ, ਵੱਧ ਤੋਂ ਵੱਧ ਆਪਦੀ ਪ੍ਰੈਕਟਿਸ ਕਰੋ ਤਾਂ ਜਿੱਤੋਗੇ। ਇੰਨੇ ਕੁੱਟੇ ਅਸੀਂ, ਸਾਡੇ 10-15 ਪੁਆਇੰਟ ਉੱਤੇ ਤੇ ਸਾਡੇ ਨਹੀਂ ਖੜ੍ਹੇ ਹੀ ਚੱਕ ਕੇ ਜਾਣੇ, ਯਾਰ ਇਹ ਕੀ ਕਰਤਾ ਸਾਨੂੰ, ਸਾਡੀ ਚੜ੍ਹਾਈ ਹੋ ਗਈ ਇਹਨੇ ਨਾਲ ਉੱਥੇ। ਚਲੋ ਭਾਈ ਫਿਰ ਅਸੀਂ ਐਵੇਂ ਕਹਿੰਦੇ ਇੱਥੇ ਹੀ ਪੈਂਦੇ ਰਹੇ ਹਾਂ ਸਾਰੇ ਜਾਣੇ, ਸਪਰਿੰਟਾਂ ਲਾਉਣੀਆਂ, ਭੱਜਣਾ ਨੱਠਣਾ। ਫਿਰ ਦਿਨੇ ਆ ਕੇ ਅਸੀਂ ਕਣਕ ਗੁੱਡਣੀ। ਉਦੋਂ ਨਾ ਕਮਜ਼ੋਰ ਹੁੰਦੇ ਸੀ ਘਰਾਂ ਦੇ, ਇੰਨੇ ਤਕੜੇ ਨਹੀਂ, ਖੇਤੀ ਹੱਥੀਂ ਕਰਨੀ ਪੈਂਦੀ ਸੀ ਬਾਹਲੀ। ਕਣਕ ਗੁੱਡਣੀ, ਪਾਣੀ ਲਾਉਣਾ, ਪੱਠੇ ਵੱਢਣੇ, ਇਹ ਕੰਮ ਹੁੰਦੇ ਆਮ। ਹੁਣ ਪੂਰਾ ਪੱਠੇ ਪੁੱਠੇ ਐਵੇਂ ਕਹੀਏ ਵੱਢ ਲੈਂਦਾ ਸੀ ਬਾਪੂ ਵਾਲੇ ਪੂਰਾ। ਮੈਂ ਤਾਂ ਖੇਡ 'ਤੇ ਹੀ ਜਾ ਵੜਦਾ ਸੀ ਕਈ ਵਾਰ। ਕਣਕ ਮੈਂ ਮੂਹਰੇ ਲਾ ਕੇ ਨਾਲ ਕੁੱਟਦਾ ਸੀ, ਐਵੇਂ ਕਹੀਏ ਬੰਸੀ ਬੁੰਸੀ ਹੁਣੀ ਮੈਂ ਨਾਲ ਲਾ ਲੈਣੇ ਅਤੇ ਅਸੀਂ ਗੁੱਡਣੀ ਕਣਕ। ਆਹ ਖੇਤ ਨੂੰ ਅਸੀਂ ਹਰਿਆ ਭਰਿਆ। ਫਿਰ ਸੀਤੇ ਨਾਲ ਮੇਰੀ ਆੜੀ ਸੀ, ਸੀਤੇ ਵਾਲੀ ਪੈਲੀ ਅਸੀਂ 2-3 ਸਾਲ ਪੌੜੀ 'ਤੇ ਵਾਹੀ। ਫਿਰ ਸਾਡੇ ਪੈਰ ਲਾ ਗਏ, ਸੀਤੇ ਵਾਲੀ ਪੈਲੀ ਨੇ ਸਾਡੇ ਪੈਰ ਲਾਏ। ਬਹੁਤ ਉਹਨੇ ਉਪਜ ਦਿੱਤੀ, ਬਹੁਤ ਉਪਜ, ਕਣਕ ਬਹੁਤ ਨਿਕਲੀ, ਝੋਨਾ ਬਹੁਤ ਨਿਕਲਦਾ ਸੀ। 3 ਸਾਲ ਅਸੀਂ ਬੀੜੀ 'ਤੇ ਵਾਹੀ, 3 ਸਾਲਾਂ ਬਾਅਦ ਅਸੀਂ ਮੁਹਾਵਰੇ 'ਤੇ ਕਰ ਲਈ। ਫਿਰ ਅਸੀਂ ਮੁਹਾਵਰੇ 'ਤੇ ਬਹੁਤ ਘੱਟੋ ਘੱਟ 20-25 ਸਾਲ ਪੈਲੀ ਅਸੀਂ ਲਗਾਤਾਰ ਵਾਹੀ ਅਸੀਂ ਤੇ ਵਾਲੀ। ਇੰਨੀ ਤਕੜੀ ਪੈਲੀ, ਅੱਜ ਵੀ ਬਹੁਤ ਤਕੜੀ ਆ ਉਹ ਪੈਲੀ, ਮਾੜੀ ਨਹੀਂ ਹੈ। ਉੱਥੇ ਬਚਪਨ ਮੇਰਾ ਸਾਰਾ ਉੱਥੇ ਹੀ ਗੁਜ਼ਰਿਆ। ਫਿਰ ਅਸੀਂ ਕ੍ਰਿਸ਼ਨ ਲੀਲਾ ਵੀ ਕਰੀ ਸੀ, ਉਹਦੇ ਵਿੱਚ ਅਸੀਂ ਇੱਕ ਡਰਾਮਾ ਕਰਿਆ ਜਿਉਣਾ ਮੋੜ, ਮੈਂ ਜਿਉਣਾ ਮੋੜ ਵੀ ਬਣਿਆ ਸੀ। ਕੰਮ ਅਸੀਂ ਸਾਰੇ ਹੀ ਕਰੇ ਆ, ਖੇਡਾਂ ਵੀ ਕਰੀਆਂ, ਡਰਾਮੇ ਵੀ ਕਰੇ ਆ। ਬੰਦੇ ਸਾਡੇ ਸਾਥੀ ਬੇਲੀ ਇਹੋ ਜਿਹੇ ਸੀ ਸਾਰੇ, ਜਿੱਧਰ ਜਾਣਾ ਸੀ ਉੱਧਰ ਹੀ ਰਲ ਜਾਂਦੇ ਹੁੰਦੇ, ਡਰਾਮਿਆਂ 'ਚ ਵੀ ਰਲ ਗਏ। ਜਿਉਣਾ ਮੋੜ ਦਾ ਡਰਾਮਾ ਕਰਿਆ, ਫਿਰ ਮੈਂ ਜਿਉਣਾ ਮੋੜ ਬਣਿਆ ਸੀ, ਬੜਾ ਵਧੀਆ ਰੋਲ ਸੀ ਮੇਰਾ। ਅੱਜ ਦੇ ਜਿਹੜੇ ਮੇਰੇ ਹਾਣ ਦੇ ਬੰਦੇ, ਉਹਨਾਂ ਨੂੰ ਪਤਾ ਵੀ ਕੀ ਸੋਹਣਾ ਰੋਲ ਸੀ।
ਇਹ ਸਾਧ ਜ਼ਿੰਦਗੀ ਦੇ ਵਿੱਚ। ਪਰ ਇੱਕ ਗੱਲ ਅਸੀਂ ਬਹੁਤ ਭੁੱਲ ਗਏ ਵੀ ਜਿਹੜੀ ਮੈਂ ਸਿਹਤ ਨਹੀਂ ਸਾਂਭੀ ਆਪਦੀ। ਜੇ ਕਿਤੇ ਮੈਂ ਆਪਦੀ ਸਿਹਤ ਨੂੰ ਸਾਂਭ ਜਾਂਦਾ, ਮਤਲਬ ਇੱਕ ਘੰਟਾ ਹੀ ਰੋਜ਼ ਦੀ ਰੋਜ਼ ਮੈਂ ਆਪਦੇ ਸਰੀਰ ਨੂੰ ਦਿੰਦਾ ਰਹਿੰਦਾ, ਇੱਕ ਘੰਟਾ ਪ੍ਰੈਕਟਿਸ ਕਰਦਾ, ਭੱਜਦਾ, ਨੱਠਦਾ, ਐਕਸਰਸਾਈਜ਼ਾਂ ਕਰਦਾ, ਅਤੇ ਸਰੀਰ ਨੇ ਸੈੱਟ ਰਹਿਣਾ ਸੀ ਪੂਰਾ। ਮਿੱਠਾ ਇੱਥੋਂ ਜਾਣਾ, ਪੱਠੇ ਪੱਠੇ ਲੈ ਕੇ ਦਹੀਂ ਦੇ ਵਿੱਚ ਖੰਡ ਪਾ ਲੈਣੀ, ਘੋਲ ਕੇ ਪੀ ਜਾਣੀ ਲੱਸੀ। ਉਹਨੇ ਮੈਨੂੰ ਕਰਤਾ ਸ਼ੂਗਰ, ਸ਼ੂਗਰ ਨਾਲ ਸਰੀਰ ਕਮਜ਼ੋਰ ਹੋ ਕੇ ਅਤੇ ਮੇਰੇ ਮਤਲਬ ਨੁਕਸ ਪੈ ਗਏ ਸਰੀਰ 'ਚ, ਮੈਂ ਡਿੱਗਿਆ। ਕਹਿਣ ਦਾ ਭਾਵ ਜੇ ਉਦੋਂ ਮਾੜਾ ਮੋਟਾ ਸਰੀਰ ਨੂੰ ਪੂਰਾ ਸਾਂਭ ਜਾਂਦੇ, ਦਿੱਖ ਦੇ ਦੇਣ, ਜਿਵੇਂ ਅੱਜ ਕੱਲ੍ਹ ਪ੍ਰੈਕਟਿਸ ਵਾਲੇ ਜਿਹੜੇ ਸਪੋਰਟਸ ਵਾਲੇ ਬੰਦੇ ਯਾਰ ਸਰੀਰ ਨੂੰ ਆਪਦੇ ਨੂੰ ਬਾਈ ਸਾਂਭ ਕੇ ਰੱਖਣ ਤਾਂ ਜ਼ਿੰਦਗੀ ਨਹੀਂ ਮਿਲਦੀ ਇਹ ਵਾਰ ਵਾਰ। ਕਰਮਾਂ ਨਾਲ ਮਿਲਦੀ ਹੈ ਜ਼ਿੰਦਗੀ, ਕਰਮਾਂ ਨਾਲ। ਮਨੁੱਖਾ ਜਨਮ 84 ਲੱਖ ਜੂਨ ਤੋਂ ਬਾਅਦ ਮਿਲਦਾ ਇਹ। ਜੇ ਆਪਾਂ ਇਹਨੂੰ ਕਮਾਈਏ ਤਾਂ ਵਾਹਿਗੁਰੂ ਦਾ ਨਾਮ ਜਪੀਏ, ਚੰਗੀ ਖੇਤੀ ਕਰੀਏ, ਉੱਤਮ ਖੇਤੀ ਕਰੀਏ, ਸੰਗਤ ਨਾਲ ਮਿਲ ਕੇ ਰਹੀਏ, ਲੋਕਾਂ ਨਾਲ ਮਿਲ ਕੇ ਰਹੀਏ, ਬਸ ਪਿਆਰ ਬਣਾ ਕੇ ਰੱਖੀਏ। ਇਹ ਸਭ ਇਨਸਾਨ ਦੇ ਕੰਮ ਹੈ। ਸੇਵਕ ਥਾਣੇਦਾਰ ਸਾਡਾ ਐਵੇਂ ਕਹਿ ਦਈਏ ਕਬੱਡੀ ਦਾ ਗੁਰੂ ਸੀ। ਉਹਦੇ 'ਚ ਜੇ ਉਹ ਸਾਨੂੰ ਨਾ ਕਿਤੇ ਪੂਰੀ ਪ੍ਰੈਕਟਿਸ ਕਰਾ ਜਾਂਦਾ, ਪਰ ਉਨੀ ਕਰਾਈ ਨਹੀਂ ਜਿੰਨੀ ਕਰਨੀ ਸੀ। ਸਰੀਰ ਦੇ ਵਿੱਚ ਯਾਰ ਲੀੜੇ ਨਿਚੋੜ ਦੇ। ਅੱਜ ਜਿਵੇਂ ਅੱਜ ਦੇ ਮੁੰਡੇ ਕਰਦੇ ਆ ਨਾ, ਪਰ ਜਿਹੜੇ ਆਪਣੇ ਵੱਡੀਆਂ ਗੇਮਾਂ 'ਚ ਆ, ਇੰਟਰਨੈਸ਼ਨਲ ਖਿਡਾਰੀ ਆ, ਉਹਨਾਂ ਦੀ ਜਿਵੇਂ ਖੁਸ਼ੀ ਦੁੱਗਾ, ਦੁੱਲਾ ਬੱਗਾ, ਆਪਣੇ ਮੰਗੀ ਵਰਗੇ ਕਰਦੇ ਆ ਨਾ ਇਹ, ਜਲਾਲਪੁਰੀਆ ਪਾਲੇ ਵਰਗੇ, ਲੁੱਦਰ ਵਰਗੇ ਕਿੰਨੀ ਪ੍ਰੈਕਟਿਸ ਕਰਦੇ ਆ ਯਾਰ, ਮੁੜ ਕੇ ਚੋਂਦੇ ਧੜਕ ਧੜਕ ਉਵੇਂ ਕਰਦੇ ਕਿਤੇ ਸਰੀਰ ਸਾਂਭ ਲੈਂਦੇ, ਬੜੇ ਵਧੀਆ ਰਹਿਣਾ ਸੀ। ਸੰਗਤ ਮਿਲ ਜੇ ਨਾ ਕਿਤੇ ਚੰਗੀ ਬੰਦੇ ਨੂੰ ਸੰਗਤ, ਤੇ ਉੱਚਾ ਚੱਕ ਦਿੰਦੀ ਆ, ਸੰਗਤ ਚੱਕਦੀ ਆ ਬਾਈ। ਮਿਲ ਜੇ ਕਰਮਾਂ ਨਾਲ ਕਿਤੇ ਚੰਗੀ ਸੰਗਤ, ਫਿਰ ਬੰਦੇ ਨੂੰ ਸਰੀਰ ਨੂੰ ਸੰਭਾਲ ਦਿੰਦੀ ਆ। ਹੁਣ ਜੇ ਸੰਗਤ ਮਾੜੀ ਸ਼ਰਾਬ ਸ਼ਰੂਬ ਵਾਲਿਆਂ ਦੀ ਮਿਲ ਜੇ, ਤੇ ਉਹ ਕਹਿਣ ਦਾ ਬਾਅਦ ਛੋਟੇ ਹੁੰਦੇ ਮੁੜ ਕੇ ਸ਼ਰਾਬ ਵਾਲੇ ਮਿਲ ਗਏ ਬੰਦੇ, ਦਾਰੂ ਦੂਰੂ ਪੀ ਲੈਣੀ, ਉਹ ਕਰ ਲਿਆ ਜਾਂ ਉਹ ਕਰ ਲਿਆ, ਇਹੋ ਜਿਹੀਆਂ ਗੱਲਾਂ 'ਚ ਜਿਹੜਾ ਟਾਈਮ ਆ ਲੰਘ ਗਿਆ। ਇਹ ਝੂਠ ਨਹੀਂ ਹੁੰਦੀਆਂ ਗੱਲਾਂ। ਸਿਆਣੇ ਕਹਿੰਦੇ ਜਦੋਂ ਗੱਲਾਂ ਕਰੀਏ ਸੱਚੀਆਂ ਕਰੀਏ, ਵੀ ਝੂਠ ਨਾ ਮਾਰੀਏ। ਝੂਠ ਬੰਦੇ ਨੂੰ ਲੈ ਕੇ ਬਹਿ ਜਾਂਦਾ। ਹੁਣ ਵੀ ਆਪਾਂ ਤਾਂ ਕਹਿੰਦੇ ਯਾਰ, ਚਾਹੇ ਖੇਤੀ 'ਚ ਕਰਨੀ ਹੈ, ਚਾਹੇ ਖੇਡਾਂ 'ਚ ਕਰਨੀ ਹੈ, ਚਾਹੇ ਕੋਈ ਧਾਰਮਿਕ ਕਰਨੀ ਹੈ, ਪੂਰੀ ਮਨ ਲਾ ਕੇ ਕਰੋ ਯਾਰ, ਮਨ ਲਾ ਕੇ, ਫਿਰ ਤੁਹਾਡਾ ਫਾਇਦਾ। ਫਿਰ ਉਹ ਤੁਹਾਨੂੰ ਜਿਹੜੀ ਚੀਜ਼ ਕੋਈ ਮਨ ਲਾ ਕੇ ਕਰੋਗੇ, ਉਹ ਤੁਹਾਨੂੰ ਤਰੱਕੀ ਦੇਊ, ਅੱਗੇ ਵਧੋਗੇ।
ਜੇ ਤਾਂ ਤੁਸੀਂ ਖੇਤੀ ਜਾ ਕੇ ਖੇਤੀ ਦੀ ਚੰਗੀ ਮਿਹਨਤ ਕਰਕੇ ਚੰਗੀ ਸੰਗਤ ਮਿਲ ਗਈ ਤਾਂ ਸਰਦਾਰ ਜੀ ਖੇਤੀ ਅੱਗੇ ਲੈ ਜਾਓਗੇ ਚੜ੍ਹਦੀ ਕਲਾ 'ਚ। ਧਾਰਮਿਕ ਪੱਖੋਂ ਮਿਲ ਗਈ ਤੇ ਧਰਮ ਪੱਖੋਂ ਵੀ ਤੁਸੀਂ ਫਿਰ ਸੋਹਣੀ ਬਾਣੀ ਪੜ੍ਹੋਗੇ, ਕਥਾ ਵਿਚਾਰ ਕੀਰਤਨ ਵਾਲੇ ਪਾਸੇ ਲੱਗੋਗੇ, ਉਹ ਚੜ੍ਹਦੀ ਕਲਾ ਤੁਹਾਡੀ ਹੋਊ। ਜੇ ਸਮਾਜਿਕ ਪੱਖੋਂ ਤੁਹਾਡੇ ਕਰੋਗੇ, ਜਿਵੇਂ ਆਪਾਂ ਖੇਡਾਂ ਪੱਖੋਂ ਕਹਿੰਦੇ ਹਾਂ, ਫਿਰ ਉਸ ਤਰ੍ਹਾਂ ਹੋਊ। ਇਹ ਤਾਂ ਤੁਹਾਡੀ ਸਖਤ ਮਿਹਨਤ ਨੂੰ ਹੀ ਫਲ ਲੱਗਣਾ, ਕਿਸੇ ਪਾਸੇ ਕਰ ਲਓ ਯਾਰ। ਖੇਤੀ ਵੀ ਕਰਨੀ ਆ, ਖੇਤੀ ਦੇ ਉੱਤੇ ਚੜ੍ਹ ਕੇ ਰਹੋ ਯਾਰ। ਬੰਦੇ ਨੂੰ ਪਤਾ ਹੋਵੇ ਵੀ ਤੜਕੇ ਨੂੰ ਮੈਂ ਆਹ ਕਰਨਾ ਯਾਰ, ਇੱਥੋਂ ਆ ਕੇ ਮੈਂ ਸ਼ੁਰੂ ਕਰਨਾ ਕੰਮ। ਨਹੀਂ ਇਹੋ ਜਿਹੇ ਆਹ ਹੁਣ ਤੁਹਾਨੂੰ ਮੈਂ ਦਿਖਾਉਣਾ, ਹੁਣ ਇਹੋ ਜਿਹਾ ਘਾਹ ਬੂਟ ਇੱਥੇ ਰਹਿ ਜੇ ਯਾਰ, ਜਿਹਦੇ ਬੰਦੇ ਤੁਰੇ ਫਿਰਦੇ ਹੋਣ ਇੱਥੇ ਕਿਤੇ ਆਹ ਘਾਹ ਬੂਟ ਰਹਿ ਜੇ ਜਿਹੜਾ ਪਿਆ ਤੇ ਆਹ ਆਂਦੀ ਦਾ। ਇਹ ਤਾਂ ਯਾਰ ਕਹੀ ਨਾ ਘੜੀ ਜਾਂ ਕਸੀਏ ਨਹੀਂ ਘਟਦੇ ਇਹਨੂੰ ਤਾਂ, ਇਹ ਤਾਂ ਬਣ ਜਾਣੀ ਆ ਚੀਜ਼ ਵਧੀਆ। ਆਹ ਬੈਠੇ ਆ ਉਹ ਖੇਤ ਜਿੱਥੋਂ ਦੀਆਂ ਤੁਹਾਨੂੰ ਗੱਲਾਂ ਸੁਣਾਉਣਾ। ਇਹ ਖੇਤ ਦੇ ਵਿੱਚ ਗਹਿਮਾ ਗਹਿਮੀ ਲੱਗਦੀ ਹੁੰਦੀ ਸੀ। ਕਿਸੇ ਦਿਨ ਬਾਬਾ ਕੁੱਲਾ ਸਿੰਘ ਇੱਥੇ ਹੁੰਦਾ ਸੀ, ਉਹਦੀ ਕੋਠੀ ਪਾਈ ਹੁੰਦੀ ਸੀ, ਗਾਵਾਂ ਵੀ ਰੱਖੀਆਂ ਹੁੰਦੀਆਂ, ਮੱਝਾਂ ਵੀ ਰੱਖੀਆਂ, ਦੁੱਧ ਚੋਣਾ, ਰਿੜਕਣਾ, ਘਿਓ ਨੇ ਪੇਟੀ ਰੱਖੀ ਲੱਕੜ ਦੀ, ਉਹਦੇ ਵਿੱਚ ਪੀਪਾ ਹੁੰਦਾ ਸੀ, ਘਿਓ ਨੇ ਪੀਪਿਆਂ ਦੇ ਵਿੱਚ ਪਾ ਪਾ ਕੇ ਰੱਖਣੇ, ਵੇਚੀ ਜਾਣਾ। ਬਾਕੀ ਸਾਨੂੰ ਖਾਣ ਨੂੰ ਐਵੇਂ ਕਰੀਏ ਬਹੁਤ ਦਿੰਦਾ ਸੀ। ਇਹ ਜਗ੍ਹਾ 'ਤੇ ਰਹਿੰਦਾ ਹੁੰਦਾ ਸੀ। ਫਿਰ ਇੱਥੇ ਬਿਸ਼ਨ ਤਾਇਆ, ਅਮਰ ਚਾਚਾ, ਗੁਰਦਿਆਲ ਚਾਚਾ, ਬਾਪੂ, ਚਾਰਿਆਂ ਨੇ ਇਹ ਖੇਤ ਦੇ ਵਿੱਚ ਕੰਮ ਕਰਿਆ, ਆਪਦਾ ਮੁੜਕਾ ਡੋਲ੍ਹਿਆ। ਸਾਡੀ ਬੀਬੀ ਹੋਣੀ ਇੱਥੇ ਰੋਟੀਆਂ ਲੈ ਕੇ ਆਉਂਦੀਆਂ ਰਹੀਆਂ ਖੇਤ 'ਚ, ਮੱਕੀਆਂ ਕਪਾਹਾਂ ਚੁਗਦੀਆਂ ਰਹੀਆਂ। ਉਹ ਸਮੇਂ ਸੀ। ਅੱਜ ਉਹ ਸਮੇਂ ਨੂੰ ਯਾਦ ਕਰ ਕਰਕੇ ਸਾਧ ਸੰਗਤ ਮਨ ਭਰ ਆਉਂਦਾ ਵੀ ਸਾਡੀਆਂ ਉਹ ਚਾਚੀਆਂ ਤਾਈਆਂ ਪਿਆਰੇ ਦੇ ਘਰੋਂ, ਚਾਚੇ ਨਾਰੂ ਦੇ ਕਾਲੀ ਸਰਜੀਤ ਕੌਰ ਚਾਚੀ, ਸੀਤੋ ਭੂਆ, ਇਹ ਜਿਹੀਆਂ ਹੁੰਦੀਆਂ ਸੀ ਬੀਬੀ ਹੁਣਾਂ ਦੇ ਨਾਲ। ਇਹਨਾਂ ਨੇ ਆ ਕੇ, ਸਰਜੀਤ ਕੌਰ ਹੁੰਦੀਆਂ ਸੀ ਇੱਧਰੋਂ ਚਮੈਰਾਂ ਦੀਆਂ, ਨਛੱਤਰ ਹੁੰਦੀ ਸੀ, ਇਹਨਾਂ ਨੇ ਸਾਰੀਆਂ ਨੇ ਆ ਕੇ ਬੀਬੀ ਹੁਣਾਂ ਨਾਲ ਕਪਾਹਾਂ ਚੁਗਣੀਆਂ, ਝੋਨਾ ਝਾੜਨਾ ਉਹਨਾਂ ਨੇ ਖੇਤਾਂ 'ਚ। ਯਾਰ ਹਾੜ ਸਿਆਲ ਰੌਣਕ ਰਹਿਣੀ। ਕਿੱਥੇ ਗਈਆਂ ਯਾਰ ਉਹ ਗੱਲਾਂ ਅੱਜ? ਐਂ ਸੋਚਦੇ ਨੇ ਕਿਤੇ ਵੀ ਉਹ ਸਮਾਂ ਯਾਰ ਆਊਗਾ ਵੀ ਇਸ ਤਰ੍ਹਾਂ ਕਿਤੇ ਸਾਰੇ ਹੁਣ ਉਹ ਬਾਪੂ ਹੋਣੀ ਜਾਂ ਚਾਚੇ ਤਾਏ ਹੁਣ ਕਿਤੇ ਮੁੜ ਕੇ ਆਉਣਗੇ? ਭਗਤੋ, ਨਹੀਂ ਆਉਣੇ ਉਹ ਬਜ਼ੁਰਗ ਨਹੀਂ ਆਉਣੇ। ਸਾਰੇ ਸੋਚਿਆ ਕਰੋ ਯਾਰ, ਐਂ ਆਪਦੇ ਨਾ ਕਿਤੇ ਅੱਖ ਲਾ ਕੇ ਬੈਠਿਆ ਕਰੋ, ਪਿਛੋਕੜ 'ਚ ਆਪਦੇ ਨਿਗਾਹ ਮਾਰਿਆ ਕਰੋ ਵੱਡਿਆਂ ਵਡੇਰਿਆਂ ਵਾਲੀ, ਵੀ ਆਪਣੀ ਖੇਤ 'ਚ ਯਾਰ ਕਿੰਨੀ ਰੌਣਕ ਹੁੰਦੀ ਸੀ, ਆਪਣੀ ਖੇਤ 'ਚ ਕਿੰਨੀ ਰੌਣਕ ਹੁੰਦੀ ਯਾਰ, ਕਿਵੇਂ ਕਿਵੇਂ ਆਪਣੇ ਬਜ਼ੁਰਗ ਕਰਦੇ ਹੁੰਦੇ ਸੀ। ਅੱਜ ਕਾਹਤੋਂ ਨਹੀਂ ਕਰਦੇ ਯਾਰ? ਨਾ ਤਾਂ ਉਹੋ ਜਿਹੇ ਬਾਈ ਬਜ਼ੁਰਗ ਰਹੇ ਆ, ਨਾ ਉਹੋ ਜਿਹੇ ਬੱਚੇ ਰਹੇ ਆ, ਨਾ ਉਹ ਮਾਈਆਂ ਹੀ ਰਹੀਆਂ ਉਹੋ ਜਿਹੀਆਂ। ਕੁੜੀਆਂ ਵੀ ਸਾਡੀਆਂ ਹੈ ਨਹੀਂ, ਉਹ ਵੀ ਪਲੱਸ 2 ਕਰ ਲਈ, ਚੱਲ ਬਾਹਰ। ਮੁੰਡੇ ਇੱਕ ਇੱਕ ਜਵਾਕ ਹੈ, ਉਹਦਾ ਕੋਈ ਖੇਤ ਨਹੀਂ ਆਉਂਦਾ, ਬਾਹਰ ਤਾਂ ਇੰਨਾ ਰੌਣਕ ਲੱਗਣਾ ਕੁਛ ਨਹੀਂ। ਜਦੋਂ ਕੱਤਾ ਆਉਣਾ ਉਦੋਂ 4 ਦਿਨ ਟਰੈਕਟਰ ਚਲਾਉਂਦੇ ਆ, ਉਦੋਂ ਮੁੜ ਕੇ ਕੋਈ ਨਹੀਂ ਵੜਦਾ।
ਯਾਰ ਉਦੋਂ ਬਜ਼ੁਰਗਾਂ ਨੇ ਚਾਹ ਇੱਥੇ ਕਰਨੀ, ਸਾਡੇ ਕੋਲੇ ਪਤੀਲੀਆਂ ਇੱਥੇ ਯਾਰ, ਵੈਸੇ ਸਾਡਾ ਹੱਕ ਸੀ ਉਹਨਾਂ ਨੂੰ ਸਾਂਭ ਸਾਂਭ ਕੇ ਰੱਖਣਾ। ਜਿਵੇਂ ਜਿਵੇਂ ਪਿੱਤਲ ਵਟਾ ਲਿਆਉਂਦੇ, ਫੇਰ ਲਿਆਉਂਦੇ, ਉਹ ਨਹੀਂ ਵਟਾਉਣੀਆਂ ਚਾਹੀਦੀਆਂ ਸਾਨੂੰ, ਸਾਂਭ ਕੇ ਰੱਖਣੀਆਂ ਚਾਹੀਦੀਆਂ ਸੀ ਵੀ ਆਹ ਤਾਏ ਵੇਲੇ, ਆਹ ਬਾਬੇ ਵੇਲੇ ਸੀ, ਆਹ ਚਾਚੇ ਹੋਣਾਂ ਵੇਲੇ, ਆਹ ਸਾਡੇ ਵੇਲੇ ਸੀ। ਜਦੋਂ ਚਾਹ ਇੱਥੇ ਹੁੰਦੀ ਹੁੰਦੀ ਸੀ ਖੇਤ 'ਚ, ਅਧੀਏ 'ਚ ਦੁੱਧ ਜਾਂ ਬੋਤਲ 'ਚ ਲਿਆਉਣਾ ਤੇ ਉਹ ਟੈਂਕੀ 'ਚ ਟੰਗਿਆ ਹੁੰਦਾ ਸੀ, ਇੱਟ ਨਾਲ ਬੰਨ੍ਹ ਕੇ ਟੈਂਕੀ 'ਚ ਪਾਣੀ ਵਾਲੀ 'ਚ ਟੰਗਿਆ ਹੁੰਦਾ ਸੀ। ਫਿਰ ਚਾਹ ਕਰਨੀ, ਭਈਏ ਹੁੰਦੇ ਯਾਰ 8 8, 7 7, 10 10 ਭਈਏ ਇੱਥੇ ਹੋਣੇ। ਤਾਸ਼ ਖੇਡਣੀ ਇੱਥੇ ਬੈਠ ਕੇ ਖੇਤ 'ਚ ਯਾਰ, ਪ੍ਰੇਮ ਹੋਣਾਂ ਨਾਲ ਸਰਾਂ ਮੰਨਣ ਖੇਡਣ ਲੱਗ ਜਾਣਾ। ਬਾਈ ਉਹ ਸਮੇਂ ਹੀ ਗਏ ਯਾਰ, ਉਹ ਯੁੱਗ ਮੁੜ ਕੇ ਆਉਣਾ ਨਹੀਂ ਯਾਰ। ਬਸ ਸਿਰ 100 ਰੱਸਾ ਸਿਰੇ ਤੇ ਗੰਢ, ਉਹ ਸਮਾਂ ਹੁਣ ਮੁੜ ਕੇ ਆਉਣਾ ਹੀ ਨਹੀਂ। ਨਾ ਉਹ ਖੂਹ ਆਉਣੇ ਆ। ਖੂਹ ਸਾਡਾ ਹੈਗਾ ਆਹ ਇੱਥੇ, ਜਿੱਥੇ ਆਹ ਮੋਟਰ ਲੱਗੀ ਹੈ, ਖੂਹ ਆ ਇੱਥੇ, ਖੂਹ ਸੀ। ਹੈਗੇ ਆ ਖੂਹ, ਕਈਆਂ ਦੇ ਖੇਤ ਖੜ੍ਹੇ ਆ। ਨਾ ਤਾਂ ਖੂਹ ਜੋੜੇ ਜਾਣੇ ਆ, ਨਾ ਬੋਤੇ ਵਗਣੇ ਆ, ਨਾ ਉੱਥੇ ਬਲਦ ਵਗਣੇ, ਨਾ ਹਲਟ ਚੱਲਣੇ ਆ, ਨਾ ਉਹ ਹੁਣ ਬਾਈ ਇੰਜਣ ਚੱਲਣੇ ਆ। ਜਿਹੜੇ ਉਦੋਂ ਇੰਜਣ ਚੱਲਦੇ ਹੁੰਦੇ ਨਾ ਆਪਣੇ 8 ਦੇ ਜਾਂ 10 ਦਾ ਬਣਾਇਆ ਹੁੰਦਾ ਸੀ, ਜਾਂ ਪੀਟਰ ਚੱਲਦੇ ਹੁੰਦੇ ਸੀ, ਨਹੀਂ ਚੱਲਣੇ ਉਹ। ਉਹ ਵੀ ਠੁੱਕ ਠੁੱਕ ਪਿੱਟ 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 ਗਈ ਖੇਤਾਂ 'ਚੋਂ। ਕਿੰਨਾ ਚੰਗਾ ਹੁੰਦਾ, ਹੈਂਡਲ ਮਾਰ ਦੇਣਾ ਇੰਜਣ ਨੂੰ, ਠੱਸ ਠੱਸ ਚੱਲੀ ਜਾਣਾ, ਕੱਦੂ ਕਰੀ ਜਾਣਾ, ਝੋਨੇ ਨੂੰ ਪਾਣੀ ਪਈ ਜਾਣਾ, ਡਿਮ ਲਾਈਟ ਚਲਾਉਣੀ ਯਾਰ। ਪਰ ਸੀ ਸਮਾਂ ਔਖਾ, ਪਰ ਲੱਗਦਾ ਸੀ ਸੌਖਿਆਂ ਵਾਂਗੂ। ਸਮਾਂ ਔਖਾ ਸੀ ਡਿਮ ਚਲਾਉਣ ਦਾ, ਕਿ ਯਾਰ ਥੱਲਿਓਂ ਚਲਾ ਕੇ ਆਉਣੀ, ਤਾਂਹ ਚੜ੍ਹ ਜਾਣਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹੇ ਮੇਰੇ ਦਾਤਿਆ, ਮਿਲਾ ਦੇ ਕਿਤੇ ਦਿੱਲੀ ਤੇ ਲਾਹੌਰ ਨੂੰ, ਕਰਾ ਦੇ ਕਿਤੇ ਦਰਸ਼ਨ ਨਨਕਾਣਾ ਸਾਹਿਬ ਦੇ। ਕਿਤੇ ਸਾਡਾ ਹੀ ਹੁੰਦਾ ਸੀ ਯਾਰ ਉਹ ਕਿਸੇ ਵੇਲੇ, ਅੱਜ ਪਰਾਇਆ ਹੋ ਗਿਆ। ਸਾਧ ਸੰਗਤ, ਸਾਰੇ ਬੰਦੇ ਆਪਦੇ ਯਾਦ ਕਰਦੇ ਯਾਰ ਖੇਤਾਂ ਨੂੰ। ਮੈਂ ਤਾਂ ਤੁਹਾਨੂੰ ਅਗਲੇ ਵੀਡੀਓ 'ਚ ਵੀ ਕਿਹਾ, ਮਿੱਟੀ ਆਪਦੇ ਖੇਤ ਦੀ, ਭੌਂ ਆਪਦੇ ਖੇਤ ਦੀ, ਜਿਹੜੀ ਆਪਣੇ ਸਿਰ 'ਚ ਗਰਦ ਪਈ, ਮੂੰਹ 'ਤੇ ਗਰਦ ਪਈ, ਸਰੀਰ 'ਤੇ ਪਈ, ਲੀੜਿਆਂ 'ਤੇ ਪਈ, ਹਲਾਂ ਦੀ, ਸੁਹਾਗਿਆਂ ਦੀ, ਕਹੀਆਂ ਨਾਲ ਰੇਹ ਪਾਉਂਦਿਆਂ ਦੀ, ਬੁੜਕਾ ਚੋਣਾ ਟਰਾਲੀ ਤੇ। ਆਹ ਖੜ੍ਹੀ ਟਰਾਲੀ ਹੈ, ਟਰਾਲੀ ਨਾਲ ਅਸੀਂ ਪਾਉਂਦੇ ਰਹੇ ਹਾਂ। ਆਹ ਖੜ੍ਹੀ ਉਵੇਂ ਹਲੇ। ਭਰਨੀ ਆਪ ਟੋਕਰਿਆਂ ਨਾਲ, ਕਹਿਣਾ ਲਈ ਹੋਈ ਭਰੀ ਹੋਈ ਪਈ ਆ, 10 ਫੁੱਟੀ ਟਰਾਲੀ ਆ ਯਾਰ। ਅੱਜ ਕਿੱਥੇ ਰਹਿ ਗਈਆਂ 10 ਫੁੱਟੀਆਂ? 12-12, 15-15 ਫੁੱਟੀਆਂ ਟਰਾਲੀਆਂ ਹੁਣ। ਇਹ ਟਰਾਲੀਆਂ ਸੀ ਉਦੋਂ। ਜਿਹੜੇ ਜ਼ਿਮੀਂਦਾਰ ਕੋਲ ਟਰੈਕਟਰ, ਟਰਾਲੀ, ਹਲ, ਸੁਹਾਗਾ, ਤਵੀਆਂ ਹੁੰਦੀਆਂ, ਉਹ ਵਧੀਆ ਸੀ ਕਿਸਾਨ। ਸਾਰੇ ਸੰਦ ਉਹਦੇ ਆਪਦੇ ਹੁੰਦੇ ਸੀ। ਆਹ ਸਿੰਡੀਕੇਟ ਆ। ਇਹ ਕਿਸਾਨ ਕੋਮ ਲਿਆਂਦਾ ਸੀ ਅਸੀਂ ਜਗਰਾਉਂ ਤੋਂ। ਇਹਦੇ ਥੱਲੇ ਛਾਣਨਾ, ਪੱਖਾ, ਦਾਣੇ ਆਪਦੇ ਆਪ ਹੀ ਛਾਣਦਾ ਸੀ। ਉਹ ਵੀ ਸਮਾਂ ਸੀ, ਉਹ ਵੀ ਸਮਾਂ ਸੀ। ਲਾਣੇ ਕੱਢੇ ਆ, ਇੱਥੇ ਚੱਲਦਾ ਹੁੰਦਾ ਸੀ ਇਹ ਤਿੰਨ ਕਨਾਲਾਂ 'ਚ। ਥਾਂ ਪਿੜ ਘੜਨਾ, ਉਹ ਘੋਪਾ ਜਿਹਾ ਲਾਉਣਾ ਤੂੜੀ ਜਾਣ ਨੂੰ ਦੂਰ ਤਾਈਂ। ਆਏਂ ਜਾਣੀ ਉਹ ਚੀਜ਼ਾਂ ਨੂੰ ਯਾਦ ਕਰ ਕਰਕੇ ਅੱਜ ਮਨ ਭਰ।